ਸੁਣਦਾ ਗਾ ਤੂੰ ਨਹੀਂ
ਕੱਪੜਿਆਂ ਨੂੰ ਫੋਟੋ ਖਿਚਾਉਣੀ ਖਸਮ ਦੀ ਹੱਲੇ
ਆਏ ਹਾਏ ਹਾਏ ਬੇ, ਹਾਏ ਬੇ, ਹਾਏ
ਹਾਏ ਹਾਏ, ਭੈਣ ਦੇ ਖਸਮ ਦੀ ਹੱਲੀ ਜਾਂਦੀ ਆ ਉਦੋਂ ਦੀ ਮਗਰ ਬੈਠੀ ਐ ਨਹੀਂ। ਭੈਣ ਦੇ ਖਸਮ ਦੀ ਨੂੰ ਕੋਈ ਹੱਥ ਪਾ ਕੇ ਬਹਿ ਜਾ।
ਬੇ, ਤੋੜਤਾ ਟੂਕੜਾ ਵੇ ਕੰਜਰਾ, ਤੇਰਾ ਬੇੜਾ ਬਹਿ ਜੇ ਵੇ। ਹਾਏ।
ਤੇਰਾ ਬੈਲੀਆਂ ਦੇ ਨਾਲ ਮਲਾਜਾ, ਟੰਡੀਆਂ ਦਾ ਪੀ ਗਏ ਸੁਲਫਾ। ਲੋਕੀ ਕਹਿਣਗੇ ਮਲੰਗ ਨਾਲ ਯਾਰੀ ਮੀਣੂ ਮੀਣੀ ਹੋ ਕੇ ਟੁੱਟ ਗਈ।
ਦੇਖ ਲੈ, ਦੇਖ ਲੈ, ਸ਼ਰਮ ਨਹੀਂ ਆਉਂਦੀ ਚੌਰੇ ਨੂੰ, ਦੇਖ ਲੈ ਉਰੇ ਰਿਕਾਰਡ ਲੱਗ ਰਿਹਾ ਲਾਉਣ। ਮਾੜੀ ਮੋਟੀ ਸ਼ਰਮ ਹੀ ਮੰਨ ਲੈ।
ਸ਼ਰਮ ਕਾਦੀ ਮੰਨਾ?
ਕਾਦੀ ਮੰਨਾ ਸ਼ਰਮ ਬੇ? ਮੁੰਡਾ ਤਾਂ ਬੰਦੇ ਇਕੱਠੇ ਕਰਦਾ ਫਿਰਦਾਗਾ ਹੈ, ਤੂੰ ਉਰੇ ਮੋਏ ਨਾਲ ਪਿਆ ਲੱਤਾਂ ਨਸੇ ਵਾਲੀ।
ਕੀ ਗੱਲ, ਬੰਦਿਆਂ ਤੋਂ ਕੀ ਕਰਾਉਣਾ?
ਕਹਿੰਦਾ ਬੰਦਿਆਂ ਤੋਂ ਕੀ ਕਰਾਉਣਾਗਾ ਹੈ, ਤੈਨੂੰ ਕਟਵਾਉਣਾਗਾ, ਬੰਦਿਆਂ ਤੋਂ ਕੀ ਕਰਾਉਣਾ? ਤੈਨੂੰ ਸ਼ਰਮ ਹੈਗੀ ਆ ਕਿ ਨਾ ਮਾੜੀ ਮੋਟੀ? ਬੇ ਜ਼ਮੀਨ ਨਹੀਂ ਨਾ ਕਰਵਾਉਣੀ ਹੈਗੀ?
ਜ਼ਮੀਨ ਨੌਕ ਹਜੇ ਕੀ ਫਿਰ ਫਾਹਾ ਆਉਂਦਾ ਹੁਣੇ ਕਰਾ ਦਾਂਗੇ ਨੌ।
ਹਾਏ ਬੇ, ਹਾਏ ਬੇ ਰੱਬਾ, ਬੇ ਕੰਜਰਾ, ਆਪ ਤਾਂ ਤੂੰ ਸੜਾ ਰਹਿ ਗਿਆ, ਬੇ ਮੁੰਡੇ ਨੂੰ ਤਾਂ ਵਿਆਹ ਲੈਣ ਦੇ, ਇੱਕ ਉਹਨੂੰ ਵੀ ਸੜਾ ਰੱਖੇਗਾ।
ਆ ਕਾਕੀ ਨੂੰ ਕਿੱਧਰ ਲਈ ਫਿਰਦਿਆਂ ਨਾਲ ਆ?
ਬੇ ਕਾਕੀ ਦਿੰਦੀ ਆ ਤੈਨੂੰ ਇਹ, ਉਰੇ ਬਹਿ ਜਾ ਵੇ, ਜਾਮਣਾ ਖਾਊਗਾ ਇਹ ਤਾਂ।
ਉਹ ਕਾਕੀ ਆ ਨਾਂ ਇਹਦਾ।
ਆਹੋ।
ਲੈ ਫੜਾ ਰੋਟੀ ਜੀ ਲਈ ਆ।
ਰੋਟੀ ਤਾਂ ਖਾ ਲਈ, ਪਹਿਲਾਂ ਮੈਨੂੰ ਐਂ ਦੱਸ ਦੇ, ਜ਼ਮੀਨ ਨੀ ਨਾ ਕਰਾਉਣੀ ਮੁੰਡੇ ਦੀ?
ਹਾਂ,
ਕਰਾ ਦੇ, ਕੀ ਬਕਸਾਵੇਂਗਾ?
ਇੱਕ ਗੱਲ ਦੇ ਗੈਲ ਪੈ ਗਈ ਹੁਣ, ਹੁਣੀ ਲਾਵਾਂ ਗੁੱਠਾ।
ਹਾਏ ਬੇ ਰੱਬਾ, ਕਹਿੰਦਾ ਹੁਣੇ ਲਾਵਾਂ ਅੰਗੂਠਾ। ਬੇ ਮੁੰਡੇ ਨੂੰ ਵਿਆਹ ਲੂੰਗੀ ਵੇ ਮੈਂ, ਉਮਰ ਟੱਪੀ ਜਾਂਦੀ ਆ, ਮੰਗਰੋਂ ਕਿਸੇ ਨੇ ਨੀ ਰਿਸ਼ਤਾ ਕਰਨਾ ਮੁੰਡੇ ਨੂੰ।
ਉਹ ਵਿਆਹ ਜਾਊ ਕਿਧਰੇ ਨਹੀਂ ਛੜਾ ਰਹਿੰਦਾ ਹੈਗਾ ਮੁੰਡਾ ਤੇਰਾ। ਇਹ ਮੁੰਡਾ ਵਿਆਹ ਲੂ, ਸਾਰਾ ਦਿਨ ਮੁੰਡਾ ਵਿਆਹ ਲੂ, ਫਿਰ ਕੱਟਣਾ ਵੀ ਨਹੀਂ ਹੈਗਾ ਨੂੰਹ ਨਾਲ।
ਲੈ ਨੂੰਹ ਨਾ ਕੱਟਣ ਨੂੰ ਕਿਉਂ, ਕੀ ਗੱਲ? ਉਹਦੇ ਮੈਂ ਡਲੇ ਮਾਰਦੀ ਆ, ਪਹਿਲਾਂ ਤੇਰੇ ਮਾਰਦੀ ਆ, ਕੀ ਕੀ ਕਹੇ।
ਮੇਰੇ ਨਾਲ ਬਿਨਾਂ ਗੱਲ ਤੋਂ ਆਡਾ ਨਾ ਲਾਇਆ ਕਰ, ਕੰਮ ਕਰ, ਰੋਟੀ ਜੀ ਧਰ ਜਾ ਉਰੇ।
ਕਿਉਂ?
ਕਿਉਂਕਿ
ਹੁਣ ਜ਼ਮੀਨ ਨਾ ਕਰਾਉਣੀ ਆ, ਕਰਾ ਦਿੰਦਾ, ਕਰਾ ਦਿੰਦਾ, ਹੋਰ ਕੀ ਬਕਸਾਵੇਂਗਾ?
ਇੱਕ ਗੱਲ ਦੇ ਫਾਨਾ ਦੇਈ ਜਾਂਦੀ ਆ, ਇੱਕ ਗੱਲ ਦੇ ਹਟਦੀ ਨਹੀਂ ਹੈਗੀ, ਫਿਰ ਕਰਾ ਦੂੰ ਨਾ ਕਹੀ ਜਾਨਾ।
ਮੇਰੀ ਗੱਲ ਸੁਣ ਲੈ, ਦੇਖ ਮੈਂ ਤਾਂ ਤੈਨੂੰ ਐਂ ਕਹਿੰਦੀ ਤੀ, ਦੇਖ ਜ਼ਮੀਨ ਨਾ ਕਰਾ, ਤੈਨੂੰ ਇਹੀ ਡਰ ਆ ਨਾ ਵੀ ਮੈਨੂੰ ਰੋਟੀ ਨਹੀਂ ਦੇਣੀ, ਤੈਨੂੰ ਸਭ ਕੁਝ ਬੈਠੇ ਬਿਠਾਏ ਨੂੰ ਮਿਲਿਆ ਕਰੂਗਾ।
ਆਹੋ, ਜਿਹਾ ਜਿਹਾ ਹੁਣ ਪਰੋਸਦੀਆਂ ਫੇਰ ਪਰੋਸ ਦੇਂਗੀ। ਇੰਨੇ ਕ ਜ਼ਮੀਨ ਦੇ ਲਾਲਚ ਨਾਲ ਤਾਂ ਮੈਨੂੰ ਦੇਈ ਜਾਂਦੀ ਆ ਰੋਟੀ, ਐਦੂ ਮਗਰੋਂ ਕਿਹੜੀ ਦੇਂਗੀ ਫੁਲਕੇ ਤੂੰ ਮੈਨੂੰ?
ਬੇ ਤੈਨੂੰ ਕਹੀ ਤਾਂ ਜਾਨੀ ਆ ਵੀ ਸਭ ਕੁਝ ਮਿਲੂਗਾ, ਕਿਉਂ ਹੁਣ ਉਹ ਕਰੀ ਜਾਂਦਾ, ਉਹੀ ਸਿਰੇ ਸਿਰ ਚੜੀ ਜਾਨਾਗਾ।
ਸਭ ਕੁਛ ਤਾਂ ਕਿੱਥੇ ਮਿਲਦਾ, ਸਾਰਾ ਕੁਛ ਕਿੱਥੇ ਮਿਲਦਾ?
ਤੇਰਾ ਕਹਿਣ ਦਾ ਕੀ ਮਤਲਬ ਆ ਵੇ? ਮਾਰ ਕੇ ਕਹੀ ਨਾ ਦੋ ਟੋਟੇ ਕਰ ਦੂੰ, ਕੰਜਰ ਦਾ ਸਿਰ ਪਾੜ ਦੂੰਗੀ ਖਰਬੂਜੇ ਵਾਂਗੂ।
ਐਂ ਕਰ ਦੇਂਗੀ ਟੋਟੇ, ਤੇਰੇ ਵਰਗੀਆਂ ਬਹੁਤ ਆ ਬਾਗੀਆਂ ਐ ਤਾਂ। ਆ ਧਰ ਜਾ ਉਹਦੇ ਰੋਟੀ ਜੀ।
ਕਹਿੰਦਾ ਰੋਟੀ ਧਰ ਜਾ।
ਬੰਦੇ ਕਿਹੜੇ ਕਿਹੜੇ ਕਰੂਗਾ ਅੱਜ ਉਹ?
ਬੰਦੇ ਮੈਨੂੰ ਕੀ ਪਤਾ, ਮੈਨੂੰ ਤਾਂ ਕਹਿ ਕੇ ਗਿਆ ਸੀ, ਕਹਿੰਦਾ ਮਾਂ ਬੰਦੇ ਪੁੱਛ ਕੇ ਆਉਣਾ, ਕਹਿੰਦਾ ਮੇਰੇ ਤਾਂ ਜ਼ਮੀਨ ਨਾ ਕਰਾਊਗਾ ਮੇਰੀ।
ਆ ਮੈਂ ਤਾਂ ਕੋਈ ਸਹਿ ਨਹੀਂ ਦਿੱਤੀ, ਉਹੀ ਮਾਰੀ ਜਾਂਦਾ ਸਾਲਾ ਭਕਾਈ।
ਲੈ ਲੈਣ ਤੀ ਨਹੀਂ ਆਉਂਦਾ ਹੈਗਾ ਹੈ, ਕਹਿੰਦਾ ਕਰਾ ਦੂੰ ਕਰਾ ਦੂੰ। ਵੀ ਐਂ ਤਾਂ ਦੱਸ ਦੇ ਕਦ ਮਰੇਗਾ, ਕਦ ਜ਼ਮੀਨ ਨਾ ਕਰਵਾਵੇਂਗਾ?
ਮਰ ਤਾਂ ਮੈਂ ਉੱਦੇ ਗਿਆ ਤੀ ਜਿੱਦੇ ਸੱਜਣ ਹੋਰ ਦੀ ਡੋਲੀ ਚੜ ਗਏ ਤੀ। ਮੇਰਾ ਕੀ ਜਿਉਣ ਰਹਿ ਗਿਆ ਹੁਣ ਜੱਗ ਤੇ, ਮੈਨੂੰ ਕਿਉਂ ਮਰੇ ਨੂੰ ਮਾਰਦੀ ਆ ਤੂੰ?
ਬੇ ਖੇਖਣ ਜੇ ਨਾ ਕਰ ਮੇਰੇ ਕੋਲੇ ਹੈ। ਨਾਲੇ ਵਧੀਆ ਹੋਇਆ ਬਾਗੀ ਹੋਰ ਦੀ ਡੋਲੀ ਚੜ ਗਈ ਹੈ, ਤੇਰੇ ਮਲੰਗ ਨਾਲ ਖੜਾ ਤਾਂ ਸੁੱਟ ਗਿਆ, ਨਹੀਂ ਤਾਂ ਪਾ ਟੇਕਦਾ ਤੂੰ। ਜੇ ਸਾਨੂੰ ਨਹੀਂ ਜਾਣ ਦਿੰਦਾ, ਉਹਨੂੰ ਕਿੱਥੇ ਜਾਣ ਦਿੰਦਾ? ਤੇਰੇ ਲੱਛਣ ਦੇਖ ਲਏ ਹੋਣੇ ਉਹਨੇ ਮਲੰਗ ਦੇ।
ਕੀ ਮੈਂ ਮਾੜੇ ਲੱਛਣ ਕਰਤੇ? ਤੁਹਾਡਾ ਡੋਲਦਾ ਵਿਗਾੜਦਾ ਮੈਂ?
ਹੋਰ ਕੀ ਕਰਦਾਗਾ? ਚੱਲ ਮੇਰੀ ਗੱਲ ਸੁਣ ਲੈ, ਰੋਟੀ ਖਾ ਕੇ ਸੇਦਣੇ ਘਰੇ ਆ ਜਾ, ਠੀਕ ਆ? ਉਰੇ ਨਾ ਹੁਣ ਆਪਦਾ ਹੱਥਾਂ ਦੜੇ ਜੇ ਲਾਈ ਜਾ।
ਆਉਣਾ ਮੈਂ ਕੋਈ ਨਾ, ਦੇਖਿਆ ਮੈਂ ਇੱਧਰ ਖੱਡ ਖੁੱਡ ਤਾਂ ਨਹੀਂ ਪਈ ਆਲੇ ਦਾਲੇ ਤੇ ਆਵਾਂ ਗੇੜਾ। ਧਰ ਜਾ ਰੋਟੀ ਜੀ ਇੱਥੇ।
ਬੜਾ ਵੀ ਬੜਾ ਕਲਾਂ ਦਾ ਮੂਲ ਆ ਬੇੜਾ ਬੈਠੀ ਵਾਲਾ, ਰਾਏ ਨਹੀਂ ਦਿੰਦਾ ਹੈਗਾ, ਰਾਏ ਨਹੀਂ ਦਿੰਦਾ ਹੈਗਾ। ਕਦ ਰਾਹ ਦੇਊਗਾ ਇਹ ਹੈ? ਚੁੱਲ੍ਹੇ ਜਾਣੇ ਤਪਾ ਲਈ ਨਾ ਮਰਦਾ ਪਰਾਂ ਵੀ ਮਰਜੇ ਪਰਾਂ, ਇਹਦੀ ਰਾਂਦ ਕੱਢ ਜੇ। ਜਿੱਦਣ ਇਹ ਜੰਮੇ ਹੋਣਾ ਨਾ ਬੁੜੀ ਨੇ 100 ਸੜਾ ਮਰਿਆ ਹੋਣਾ ਇਹ ਜਿਹਾ ਮਲੰਗ। ਬੇ ਕਾਕੀ ਬੇ ਜਾਮਣਾ ਤੋੜ ਕੇ ਦੇਵੇ ਮੈਨੂੰ, ਚੱਲ ਚੜ ਜਾਂਗੇ ਜਾਮਣ ਤੇ ਵੇ। ਪਲੇਗ ਦੇ ਜਾਣਾ, ਗੁੰਗਾ ਗੁੜੇ ਖਾ ਗਿਆ ਇਹ ਵੀ, ਇਹ ਤਾਂ ਪਿੰਡੀ ਇਹੋ ਜਿਹਾਗਾ। ਚੱਲ ਮੈਂ ਧੱਕਾ ਲਾ ਲੂੰਗੀ ਜਾਮਣ ਤੇ, ਚੜ ਜਾ, ਆ ਜਾ, ਆ ਜਾਮਣ ਤੋੜ ਦੇ, ਫਿਰ ਚੱਲਾਂਗੇ ਘਰੇ।
ਕੀ ਕਰਾਂ ਮਨਾ, ਇਹ ਤੀਵੀਂ ਵੀ ਖਾਣ ਪੈਂਦੀ ਆ, ਦੋ ਚਿੱਤੇ ਮਨ ਹੋਇਆ ਪਿਆ। ਜ਼ਮੀਨ ਜੀ ਦੇਵਾਂ ਕਨਾ, ਬੰਦੇ ਜੇ ਇਕੱਠੇ ਕਰੀ ਖੜੇ ਨੇ, ਮੈਨੂੰ ਲੱਗਦਾ ਅੱਜ ਤਾਂ ਫਿਰ ਬਾਹਣ ਨੌ ਲਵਾ ਕੇ ਹੀ ਛੱਡਣਗੇ। ਜੇ ਮਨਾ ਉਹਨਾਂ ਦੇ ਮੱਥੇ ਲੱਗ ਗਿਆ ਫਿਰ ਤਾਂ ਉਹ ਗੂਠਾ ਲਵਾ ਲੈਣਗੇ। ਦੇਖਦੇ ਆਂ, ਲਾਉਣਾ ਪਊ ਦਿਮਾਗ ਮੜਾ ਜਾ।
ਲੈ ਮਰ ਜਾਣਾ, ਹਜੇ ਤੱਕ ਆਈ ਨਹੀਂ ਹੈਗਾ ਹੈ। ਪਲੇਗ ਦੇ ਜਾਣਾ, ਬਹੁਤ ਗੰਦਾ ਗਾ। ਮੈਨੂੰ ਲੱਗਦਾ ਨਾ ਉਹੀ ਨਾ ਕਿਤੇ ਭੱਜ ਗਿਆ ਹੋਵੇ, ਹਜੇ ਤੱਕ ਖੱਡੀ ਨਹੀਂ ਬੰਦ ਹੋਈਆਂ ਹੈਗੀਆਂ। ਬਾਹਲਾ ਚਲਾਕ ਆ, ਬਾਹਲਾ ਚਲਾਕ ਆ, ਜਿੰਨਾ ਉੱਤੇ ਆ ਉਨੀ ਥੱਲੇ ਆ। ਹੁਣ ਜੇ ਜਾਣਾ ਲੈ ਵੀ ਫੜ ਜਾਮਣ ਖਾ ਲੈ।
ਓ ਮਾਰਤਾ ਵਾ, ਹਾਏ ਮਾਰਤਾ ਓਏ, ਹਾਏ ਮਰ ਗਿਆ, ਹਾਏ ਮਰ ਗਿਆ ਓਏ, ਆ ਜਾ ਚੱਕ ਲੋ ਓਏ, ਹਾਏ ਓਏ, ਹਾਏ ਹਾਏ, ਆ ਗਈ ਆ ਗਈ, ਹਾਏ ਹਾਏ, ਓ 6-7 ਫੁੱਟਾ ਤੀ ਕੀੜਾ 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 ਛੂ ਗਿਆ, ਦੰਦੀ ਵੱਢ ਗਿਆ।
ਬੇ ਕੀ ਹੋ ਗਿਆ ਬੇ? ਉਹ ਮਰ ਜਾ, ਕਿਹਨੇ ਖਾ ਲਿਆ? ਖੜ ਜਾ ਬੇ, ਮਰ ਜਾਣੇ, ਕੀ ਹੋ ਗਿਆ ਬੇ? ਕੀ ਹੋ ਗਿਆ? ਕਿਵੇਂ ਟੰਗ ਚੱਕ ਰੱਖੀ ਆ? ਕਿੱਥੇ ਦੀ ਬੇ? ਕਿੱਧਰ ਗਿਆਗਾ?
ਹਾਏ ਪਤਾ ਲੱਗਾ ਮੈਨੂੰ ਦੰਦੀ ਵੱਢੀ ਦਾ। ਆਏ ਹੁਣ ਕੀ ਪਤਾ, ਇਹ ਤਾਂ ਧਰਤੀ ਦੇ ਜੀ ਨੇ, ਕੀ ਪਤਾ ਕਿੱਧਰ ਗਿਆ।
ਸੌਂ ਖਾ ਬੇ ਮਰ ਜਾਣਿਆ, ਪਰਨਾ ਦਾ ਲਵੇਟ ਲੈਂਦਾ ਤੇ ਜ਼ਹਿਰ ਚੜ ਜੂ ਸਾਰੀ ਲੱਤ ਨੂੰ।
ਹਾਏ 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 ਹੈਂ,
ਐਂ ਕਰ, ਮੁੰਡੇ ਨੂੰ ਕਾਹਨੂੰ, ਮੁੰਡਾ ਤਾਂ ਪੰਚਾਇਤ ਨਾਲ ਫਿਰਦਾ ਹੋਣਾ।
ਓ ਮੁੰਡੇ ਨੂੰ ਨੀ ਫੋਨ ਲਾਉਣਾ ਓਏ।
ਪ੍ਰਾਹੁਣੇ ਲਾ ਕੇ ਦੇ ਦੇ, ਲਾਈ ਕਰਾ ਬੇ।
ਹਾਂ ਇਹ ਤੋਂ ਲਾ, ਇਹ ਤੋਂ ਲਾ ਓਏ,
ਮੇਰੇ ਤਾਂ ਆਪ ਸੁਰਲ ਸੁਰਲ ਜੇ ਹੋਣ ਲੱਗੀ, ਕਿਤੇ ਸੱਚੀ ਤਾਂ ਨੂਰੀ ਫਿਰਦਾ।
ਇਹ ਤੋਂ ਲਾ ਦੇ ਫੋਨ। ਮੈਂ ਲਾਤਾ, ਮੈਂ ਲਾਤਾ ਫੋਨ,
ਲੈ ਲਾ ਕੇ ਦੇ ਦੇ, ਲਾ ਕੇ ਦੇ ਦੇ, ਮੈਂ ਗੱਲ ਕਰ ਲੈਣੀ ਆ, ਪ੍ਰਾਹੁਣਾ ਆ ਜਾਊਗਾ।
ਮੈਂ ਲਾਤਾ।
ਹਾਏ ਬੇ ਰੱਬਾ, ਨਵੇਂ ਤੋਂ ਨਵੇਂ ਸਿਆਪੇ ਛੱਡਦੇ ਨੇ।
ਕੀ ਹੋ ਗਿਆ ਏ? ਹਾਏ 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 ਮਰ ਗਿਆ।
ਬੇ ਬੋਲਦਾ ਤਾਂ ਹੈ ਨਹੀਂ ਕੁਛ। ਖੜ ਜਾ ਹੁਣ, ਹਾਏ ਹਾਏ ਤਾਂ ਨਾ ਕਰ। ਦੇਖੀ ਜਾ ਰਹੀ ਹੈ ਬੈਲਾ। ਹੈਲੋ ਪੁੱਤ, ਮੈਂ ਤੇਰਾ ਤਾਇਆ ਨਹੀਂ ਬੋਲਦਾ, ਮੈਂ ਤੇਰੀ ਸੱਸ ਬੋਲਦੀ ਆ ਪੁੱਤ, ਤੇਰੀ ਮਾਂ ਬੋਲਦੀ ਆ।
ਹਾਏ
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ, ਠੀਕ ਠਾਕ ਆ?
ਹਾਏ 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 ਹਾਏ
ਤਾਇਆ ਕਿੱਥੇ ਠੀਕ ਆ ਪੁੱਤ, ਇਹਦੇ ਤਾਂ ਸੱਪ ਲੜ ਗਿਆ, ਬਲਾਈ ਵੱਡਾ ਲੜ ਗਿਆ, ਲੀਲਾ ਹੋ ਰਿਹਾ ਤੇ ਤੇਰਾ ਤਾਇਆ ਤਾਂ ਛੇਤੀ ਆ ਜਾਂਦਾ ਤੂੰ। ਹੋਰ ਪੁੱਤ, ਮੈਨੂੰ ਤਾਂ ਊਂ ਹੀ ਲੱਗਦਾ ਊਂ ਹੱਥਾਂ ਚ ਆ ਰਿਹਾ ਤੇ ਕਿਤੇ ਊਂ ਨਾ ਕਿਤੇ ਰੱਬ ਨੂੰ ਪਿਆਰਾ ਹੋ ਜੇ।
ਹਾਏ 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 ਹਾਏ
ਹਾਂ, ਛੇਤੀ ਆ ਜਾ ਪੁੱਤ।
ਆ ਗਿਆ ਜੀ, ਆ ਗਿਆ ਮੈਂ ਬਾਬਾ ਬਿੰਦ ਲਾਉਣਾ। ਚੰਗਾ, ਮੈਂ ਤਾਂ ਖਤਮ ਹੋ ਰਹੀ ਸਿਆਪਾ ਹੋ ਗਿਆ। ਘਰੇ ਤਾਂ ਮੈਂ ਕਿਸੇ ਨੂੰ ਦੱਸਿਆ ਨਹੀਂ, ਤਾਏ ਨੇ ਕਿਹਾ ਸੀ ਕਿਉਂਦਾ ਜੀ ਤੇਰੇ ਨਾਲ ਲਵਾ ਕੇ ਜਾਊਂ ਜ਼ਮੀਨ। ਐ ਨਹੀਂ ਪਤਾ ਬੇਈਮਾਨਾਂ ਨੇ ਜਾਣ ਕੀ ਛੱਡਤਾ ਹੋਵੇ ਨਾਗ ਲਿਆ ਕੇ ਕਿਤੇ ਨਾਗ ਤੋਂ। ਉਹ ਮੜਾ ਜਿਹਾ ਦੇਖ ਲਿਓ ਆਟਾ ਦਾਣਾ, ਮੈਨੂੰ ਕੰਮ ਜਾ ਹੋ ਗਿਆ, ਕੰਮ ਜਾ ਹੋ ਗਿਆ ਮੈਨੂੰ। ਹੈਂ, ਉਹਨੂੰ ਵੀ ਨਾਲ ਲਿਜਾਣਾ ਪਊ, ਭੈਣ ਦੇ ਖਸਮ ਦੀ ਨਹੀਂ ਮੰਨਦੀ ਸੀ।
ਐਂ ਕਰ ਵੇ, ਖੜ ਜਾ ਵੇ, ਖੜ ਜਾ, ਮਰ ਜਾਣਾ ਕੁਛ ਹੈ ਵੀ ਨੀ ਉਰੇ, ਲਵੇਟ ਦਿੰਦੀ।
ਹਾਏ ਆ ਮਾੜਾ
ਲੈ ਮੈਂ ਬਾਂਹ ਫੜ ਕੇ ਲੈ ਕੇ ਚੱਲਦੀ ਆ, ਚੱਲ ਖੜ ਜਾ, ਚੱਲ ਉੱਥੇ ਕੋਈ ਕੱਪੜਾ ਲਪੇਟੂੰਗੀ, ਮਰ ਜਾਏਗਾ ਤੂੰ, ਆ ਜਾ।
ਚੱਲ ਮਾਰ ਦੇ ਤੂੰ ਤਾਂ ਮਰੀ ਭਾਲਦੀ ਤੀ।
ਬੇ ਮੈਂ ਕਾਹਨੂੰ ਮਰਿਆ ਭਾਲਦੀ ਤੀ।
ਆ ਲੜ ਗਿਆ ਸੱਪ, ਆ ਲੜ ਗਿਆ ਸਾਪੜਾ, ਮਰੀ ਭਾਲਦੀ ਤੀ।
ਓਹੋ, ਮੈਂ ਲੜਾਇਆਗਾ?
ਹਾਏ ਹਾਏ, ਤੁਰਿਆ ਹੁਣ ਜੜਕਦੇ ਨੇ ਤੁਰਿਆ, ਜ਼ਹਿਰ ਤਾਂ ਕੁੱਲਿਆਂ ਚ ਆ ਗਈ।
ਕਿਵੇਂ ਬੋਲਣ ਲੱਗ ਰਿਹਾਗਾ? ਸਾਡੇ ਤਾਂ ਕਰਮੇ ਮਾੜੇ ਨੇ।
ਵੇ ਜਾਣਾ ਤਾਂ ਦੱਸ ਦੇ ਕਿੱਥੇ ਐ।
ਉਹ ਤਾਏ ਦੇ ਸਨੇਕ ਬਾਈਟ ਕਰ ਗਿਆ।
ਵੇ ਕੱਪੜੇ ਤਾਂ ਬਦਲ ਲੈਂਦਾ।
ਕੱਪੜੇ ਭੈਣ ਦੇ ਕੰਮ ਤਾਂ ਬੰਦਾ ਮਰਦਾ ਜਾਂਦਾ, ਤਾਏ ਦੇ ਸੱਪ ਲੜ ਕੇ ਇਹਨੂੰ ਕੱਪੜਿਆਂ ਦੀ ਹੋਈ ਪਈ ਆ।
ਤੂੰ ਤਾਂ ਜਲੂਸ ਕੱਢਣਾ ਹੁੰਦਾ। ਵੇ ਹੌਲੀ ਤੋਰ ਲੈ, ਕਿਉਂ ਅੱਗ ਲੱਗੀ ਵਾਲੇ ਵਾਂਗੂ ਜਾਨਾ? ਵੇ ਤਾਇਆ ਤਾਂ ਪਿੱਛੋਂ ਜਾਊਗਾ, ਪਹਿਲਾਂ ਆਪਾਂ ਪਹੁੰਚ ਜਾਂਗੇ ਕਿਤੇ।
ਕੱਪੜਿਆਂ ਨੂੰ ਭੈਣ ਦੀ ਮਰਾ ਗਿਆ ਉੱਥੇ। ਕੱਪੜਿਆਂ ਨੂੰ ਦੱਸ ਉੱਥੇ ਹੋ ਕਰਾਉਣਾ, ਕੱਪੜਿਆਂ ਨੂੰ ਫੋਟੋ ਖਿਚਾਉਣੀ ਆ।
ਵੇ ਸੁਣਦਾ ਗਾ ਤੂੰ ਨਹੀਂ? ਵੇ ਹੌਲੀ ਵਗ ਚੱਲ, ਕਿਉਂ ਚੜ ਚੜ ਗਿਆ?
ਭੈਣ ਦੇ ਖਸਮ ਦੀ ਹੱਲੇ
ਵੇ ਮਾਰਤੀ ਵੇ,
ਹੱਲੇ
ਮਾਰਤੀ ਵੇ।
ਭੈਣ ਖਸਮ ਦੀ, ਆਏ ਹਾਏ, ਭੈਣ ਦੇ ਖਸਮ ਦੀ ਹੱਲੀ ਜਾਂਦੀ ਆ ਉਦੋਂ ਦੀ ਮਗਰ ਬੈਠੀ ਐ ਨਹੀਂ।
ਆਏ ਹਾਏ ਹਾਏ ਵੇ, ਹਾਏ ਵੇ, ਹਾਏ
ਭੈਣ ਦੇ ਖਸਮ ਦੀ ਨੂੰ ਕੋਈ ਹੱਥ ਪਾ ਕੇ ਬਹਿ ਜਾ
ਵੇ, ਤੋੜਤਾ ਢੂਕਣਾ ਵੇ ਕੰਜਰਾ, ਤੇਰਾ ਬੇੜਾ ਬਹਿ ਜੇ ਵੇ।
ਭੈਣ ਦੇ।
ਹਾਏ ਹਾਏ ਹਾਏ, ਮਾਰਤੀ, ਹਾਏ ਹਾਏ।
ਹਾਏ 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 ਓਏ, ਬੋਲੋ ਨਹੀਂ ਹਟਦੀ, ਬੋਲਣੋਂ ਨਹੀਂ ਹਟਦੀ, ਮਗਰ ਬੈਠੀ ਕੁੱਤੇ ਭਕਾਈ ਮਾਰੀ ਜਾਊ।
ਵੇ ਮੈਂ ਤਾਂ ਐਂ ਕਹਿੰਦੀ ਸੀ ਹੌਲੀ ਤੋਰ ਲੈ, ਹੁਣ ਚੰਗਾ ਰਿਹਾ।
ਹਾਂ, ਹੌਲੀ ਤੋਰ ਲਾ, ਐ ਮਰੀ ਜਾਂਦੇ ਆ ਪਿੱਠ ਨੂੰ ਤੂੰ ਟਕਿਆ ਕੇ ਬਹਿ ਜਾ।
ਆਏ,
ਭੈਣ ਦੇ ਖਸਮ ਦੀ ਨੇ ਕਿੱਥੇ ਚੜਾਤਾ।
ਦੀਂਦਾ ਤਾਂ ਤੈਨੂੰ ਨਹੀਂ, ਅੱਗ ਲੱਗੀ ਵਾਲਾ ਵਾਂਗੂ ਜਾਨਾ ਹੈਗਾ।
ਤੈਨੂੰ ਨੀ ਮਕਲਾਬਾ ਨਹੀਂ ਦੀਂਦਾ ਮੈਨੂੰ, ਤੈਨੂੰ ਕਾਹਨੂੰ ਨਾਲ ਲਿਆਇਆ, ਮੈਨੂੰ ਖੜਾ ਕਰਾ ਦੇ, ਖੜਾ ਕਰਾ ਦੇ।
ਵੇ ਮੈਂ ਥੋੜੀ ਚੱਕਿਆ ਜਾਂਦਾ, ਮੇਰੇ ਤਾਂ ਢੂਕਣਾ ਤੋੜਤਾ।
ਇੱਕ ਤਾਂ ਬੰਦਾ ਉੱਥੇ ਮਰਦਾ, ਮੁੱਠਾ ਨਿਕਲ ਗਿਆ, ਮੁੱਠਾ ਨਿਕਲ ਗਿਆ।
ਹਾਏ
ਇੱਕ ਤਾਂ ਉੱਥੇ ਮਰੀ ਜਾਂਦਾ, ਇੱਕ ਇਹ ਮਾਰ ਕੇ ਛੱਡੂ ਮੈਨੂੰ, ਇਹ ਮਾਰ ਕੇ ਛੱਡੂ।
ਆਏ,
ਜਨਾਨੀ ਖੜਾ ਕਰਾ। ਹਾਂ ਹਾਂ, ਤੂੰ ਮਾਰੇਗਾ ਕਾਹਨੂੰ ਜਦੋਂ ਤੈਨੂੰ ਕਹੀ ਜਾਨਾ ਕੱਪੜੇ ਬਦਲ ਲੈ ਕੱਪੜੇ, ਜਦੋਂ ਸਾਰਾ ਦਿਨ ਕਿਚ ਕਿਚ ਕਰਨੀ ਆਹ ਕੁਛ ਤਾਂ ਹੋਊ ਗਈ, ਆਹ ਕੁਛ ਤਾਂ ਹੋਊ ਗਈ।
ਤੂੰ ਮਾਰੇਂਗਾ ਮੈਨੂੰ? ਜਲੂਸ ਇਹ ਕੱਢਣਾ ਹੁੰਦਾ, ਤੂੰ ਤਾਂ ਜਦੋਂ ਮਰਜ਼ੀ ਕੱਢ ਲੈ।
ਹਾਂ, ਮਗਰ ਨੂੰ ਕਰ ਲੈ ਇੱਥੋਂ। ਆ ਪੱਥਰ ਤੇ ਜਾ ਚੜਿਆ, ਮੁੜਿਆ ਨਹੀਂ ਭੈਣ ਦਾ ਖਸਮ।
ਹਾਏ ਹਾਏ,
ਕੋਈ ਬਲਾ ਮਗਰ ਚਿੰਬੜੀ ਹੋਈ।
ਤੂੰ ਅੰਨਾ ਹੋਇਆ ਫਿਰਦਾ ਹੈਗਾ।
ਜਾਮ ਤਾਂ ਵੱਡੀ ਡਿੱਗੀ ਹੋਈ ਆ, ਜਾਮ ਤਾਂ ਏਡੀ ਡਿੱਗੀ ਹੋਈ ਆ ਉਧਰ ਦਾ।
ਹਾਏ ਹਾਏ ਵੇ,
ਓਹੋ, ਰੱਬ ਨੇ ਰੱਖ ਤੇ, ਰੱਬ ਨੇ ਰੱਖ ਤੇ ਕਰਮਜੀਤ। ਹੈ
ਇਹ ਤਾਂ ਮੇਰੇ ਕਰਮ ਚੰਗੇ ਤੇ ਜਿਹੜੇ ਮੈਂ ਬਚ ਗਈ, ਤੂੰ ਤਾਂ ਕੋਈ ਕਸਰ ਨਹੀਂ ਛੱਡੀ ਦੀ ਮਾਰਨ ਚ।
ਕਾਹਨੂੰ, ਇਹ ਤਾਂ ਉਹੀ ਮੂੰਹ ਜਾ ਮਗਰ ਹੋ ਗਿਆ। ਤੂੰ ਵੀ ਬਾਹਲੀ ਹਲਦੀ ਆ, ਤੂੰ ਨਿਚਲੀ ਬਹਿ ਜਾ।
ਹਾਏ ਵੇ,
ਜਦੋਂ ਮੋਟਰਸਾਈਕਲ ਤੈਨੂੰ ਪਤਾ ਵੀ ਥੋੜਾ ਜਿਹਾ ਆਪਾਂ ਨੂੰ ਐਮਰਜੈਂਸੀ।
ਹਾਏ ਵੇ,
ਮੈਨੂੰ ਤਾਂ ਲੱਗਦਾ
ਵੇ ਕੋਈ ਗ੍ਰਹਿ ਚੱਕਰ ਹੈ। ਮੈਂ ਤਾਂ ਕਹਿੰਦੀ ਆ ਫੇਰ ਵਗ ਚੱਲਾਂਗੇ, ਆਪਾਂ ਨਹੀਂ ਜਾਂਦੇ।
ਲੱਗਦਾ ਮੇਰੇ ਤਾਂ ਮਾਸ ਪਾੜ ਗਿਆ ਮੈਂ ਤਾਂ ਲੱਗਦਾ। ਬਹਿ ਜਾ, ਓ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਫਿਰ ਮੈਂ ਕਹਿੰਦੀ ਆ ਘਰ ਨੂੰ ਮੁੜ ਚੱਲ। ਵੇ
ਘਰ ਨੂੰ ਕਿੱਥੇ ਮੁੜ ਜਾ, ਭੈਣ ਦੀ ਮਰਾਗਾ ਜ਼ਮੀਨ ਲੰਘ ਜੂ ਹੱਥੋਂ ਮੇਰੇ ਤਾਂ। ਬਹਿ ਜਾ, ਬਹਿ ਜਾ, ਬਹਿ ਜਾ।
ਹੈ ਕੀ ਕਹਿਣਾ?
ਓ ਮਹਾ ਤਾਇਆ ਮਰ ਜੂ।
ਚੱਲ ਵੇ ਹੌਲੀ, ਵੇ ਹੁਣ ਤਾਂ ਹੌਲੀ।
ਕਦੋਂ ਕ ਲੜਿਆ, ਕਦੋਂ ਕ ਲੜਿਆ? ਅੱਛਾ, ਐਂ ਕਰੋ ਫਿਰ, ਜੇ ਤਾਂ ਪਾਣੀ ਪੀ ਲਿਆ ਚੰਨਣਗੀਰੇ ਨੇ ਫਿਰ ਤਾਂ ਮੁੰਡਾ ਨਹੀਂ ਬਚਦਾ, ਜੇ ਪਾਣੀ ਪੀ ਲਿਆ ਮੁੰਡੇ ਨੇ ਫਿਰ ਚੰਨਣਗੀਰਾ ਨਹੀਂ ਬਚਦਾ। ਛੇਤੀ ਤੋਂ ਪਹਿਲਾਂ ਮੁੰਡੇ ਨੂੰ ਖੇਲ ਚੜੇਗ ਦੋ, ਵਧੀਆ ਰਹੋਗੇ, ਜਾਨ ਬਚ ਰਹੂ। ਮੇਰੇ ਕੋਲੇ ਆ ਜਾਇਓ ਫਿਰ। ਹਾਂ, ਪਾਣੀ ਦਾ ਕੈਂਪਰ ਪਿਆ ਦੋ ਚਾਹੇ। ਹਾਂ ਹਾਂ ਹਾਂ, ਕਿੱਡਾ ਖੜ ਜਾਗਾ।
ਉਲਟੀ ਆਈ ਜਾਂਦੀ ਆ ਜੀ।
ਹਾਂ, ਕਿੱਡਾ ਕਿੱਡਾ ਬਲਤੀ। ਅੱਛਾ, ਬਸ ਤੁਸੀਂ ਮੇਰੇ ਕੋਲੇ ਆ ਜਾਓ, ਮੁੰਡੇ ਨੂੰ ਮੈਂ ਕੁਝ ਹੋਣ ਨਹੀਂ ਦਿੰਦਾ। ਜਦੋਂ ਮੇਰੇ ਕੋਲੇ ਸਾਹ ਚੱਲਦੇ ਲੈ ਆਏ ਯਾਰ, ਬਾਲ ਨਹੀਂ ਵਿੰਗਾ ਹੁੰਦਾ। ਠੀਕ ਆ, ਠੀਕ ਆ, ਠੀਕ ਆ।
ਕਰ ਦੋ ਕੁਛ ਜੀ।
ਆ ਖੜ ਜਾਓ, ਮਰੀਜ਼ ਬੈਠਾ ਮੇਰੇ ਕੋਲ, ਮੈਂ ਫੇਰ ਕਰੂੰ। ਆ ਜਾਓ ਬਸ ਤੁਸੀਂ ਆ ਜਾਓ। ਚੰਨਣ ਗੀਰਾ ਲੜ ਗਿਆ ਲੈ। ਹਾਂ, ਤੇਰੇ ਕੀ ਲੜਿਆ ਹੋਇਆ?
ਆ ਇੱਧਰ ਆਏ ਆਏ, ਦੁੱਖ ਲੱਗਦਾ ਜੀ।
ਹਟ ਜਾ, ਦੁਖਦਾ ਹੁਣ ਲੱਗੂਗੀ, ਪੱਛ ਨਹੀਂ ਲੱਗਣਗੇ। ਹਟ ਜਾ,
ਆਰੇ ਆਰੇ ਦੇ ਹੀ ਫਿਰਦੇ ਹੋ ਤੁਸੀਂ ਤਾਂ ਜੀ।
ਮੈਂ ਤੇਰਾ ਮੂੰਹ ਕੁੱਟ ਦੂੰ। ਮੈਂ ਕਹਿੰਦਾ ਕਾਹਨੂੰ ਕਾਹਨੂੰ ਤੇਰੇ ਲੜਿਆ ਤਾਂ ਭੈਣ ਦਾ ਖਸਮਾ ਮਿੱਟੀ ਖਾਣਾ, ਤੇਰੇ ਕੀ ਲੜਿਆ ਹੋਇਆ?
ਹਾਏ ਹਾਏ, ਮੈਂ
ਹਟ ਜਾ, ਐਂ ਇਲਾਜ ਹੋਊਗਾ ਫਿਰ। ਉਹੀ ਸਮਝ ਰੱਖਿਆ ਤੁਸੀਂ ਯਾਰ।
ਮੈਂ ਆਪ ਹੀ ਲਾ ਲਾਂ ਜੀ ਮੈਂ।
ਆਪ ਹੀ ਇੱਥੇ ਫੇਰੇ ਦੇਣਾ ਦੀ ਫਿਰ ਘਰੇ ਲਾ ਲੈਂਦਾ ਆਪੀ।
ਹਾਏ, ਉਲਟੀ ਆਈ ਜਾਂਦੀ ਆ ਜੀ, ਉਲਟੀ ਆਈ ਜਾਂਦੀ ਆ।
ਖੜ ਜਾ, ਜਾਂ ਤੇਰਾ ਇਲਾਜ ਕਰ ਦਿੰਦਾ ਮੈਂ, ਤੂੰ ਖੜ ਜਾ। ਉਲਟੀ ਆਪਦੀ ਬਾਹਰੇ ਕਰ ਲਈ, ਸੌਂ ਹੀ ਨਾ, ਜੇ ਸੌਂਗਾ ਕੰਮ ਖਰਾਬ ਹੋ ਜੂ। ਅੱਖ ਨਾ ਲਾਈ, ਅੱਖ ਨਾ ਲਾਈ, ਅੱਖ ਨਾ ਲਾਈ।
ਹਾਏ, ਲੱਗੀ ਜਾਂਦੇ।
ਨਾਲ ਲਿਆਉਣਾ ਤੀ ਕਿਸੇ ਨੂੰ। ਖੜ ਜਾ, ਖੜ ਜਾ, ਨਾਲ ਲਿਆਉਣਾ ਤੀ ਕਿਸੇ ਨੂੰ। ਛੇਰਾ ਕੱਲਾ ਨਹੀਂ ਆਈਂਦਾ ਹੁੰਦਾ ਇਹੋ ਜਿਹੇ ਕੰਮ 'ਚ।
ਆਏ ਨਹੀਂ ਕੋਈ ਜੀ, ਮੱਚਦਾ ਜੀ।
ਖੜ ਜਾ, ਲੜੂ ਦਵਾਈ ਚੰਗਾ ਮੜੀ ਜੀ ਇਹ।
ਹਾਏ,
ਬਸ ਕੇਰਾਂ ਤੂੰ ਯਾਰ 2 ਘੰਟੇ ਕੱਢ ਗਿਆ। ਐਂ ਕਰੀ ਜਾ ਕੇ ਚੰਗਾ, ਮੇਰੀ ਨਿੰਮ ਦੇ ਪੱਤੇ ਚੱਬ ਲਈ ਬਸ।
ਕੁਛ ਹੁੰਦਾ ਤਾਂ ਨਹੀਂ ਜੀ? ਹਾਏ ਹਾਏ ਹਾਏ,
ਖੜਾ ਲਾ ਦੇ, ਗੰਦਾ ਨਿਕਲ ਜਾਂਦਾ। ਦੇਖ ਦੇਖ ਕਿੰਨਾ ਨਿਕਲਦਾ। ਹਾਂ ਦੇ, ਖੜ ਜਾ, ਖੜ ਜਾ, ਖੜ ਜਾ, ਬਚ ਗਿਆ, ਬਚ ਗਿਆ, ਕੁਛ ਨਹੀਂ ਹੁੰਦਾ।
ਬਸ ਕਰੋ ਜੀ। ਹਾਏ, ਜਾਨ ਤਾਂ ਬਚ ਜੂ ਜੀ।
ਤੂੰ ਆਹ ਦੇਖ, ਆ ਲੜੂ ਦਵਾਈ ਚੰਗਾ ਮੜੀ ਜੀ।
ਹਾਏ, ਮੱਚਦੀ ਹੈ ਜੀ ਬਾਲਾ, ਬਸ ਜੀ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਗੰਦਾ ਨਿਕਲ ਜਾਣ ਦੇ, ਹੁਣ ਛੇੜੀ ਨਾ ਬਸ।
ਹਾਏ
ਹੁਣ ਕੁਛ ਨਹੀਂ ਹੁੰਦਾ, ਤੇਰਾ ਬਾਲ ਵਿੰਗਾ ਨਹੀਂ ਹੁੰਦਾ, ਮੇਰੇ ਕੋਲੇ ਹੋ ਗਿਆ ਕੰਮ ਤੇਰਾ।
ਹਾਏ, ਧੰਨਵਾਦ ਜੀ।
ਹਾਂ, ਹਟ ਜਾ, ਬੰਨ ਖੋਲ ਦੇ।
ਉਲਟੀ ਆਉਂਦੀ ਹੈ ਜੀ, ਉਲਟੀ।
ਹੈਂ, ਉਲਟੀ ਬਾਹਰੇ ਕਰ ਵੀਰੇ, ਗੁਸਲਖਾਨੇ ਬਣੇ ਹੋਏ ਨੇ ਇੱਥੇ, ਕੋਈ ਪੋਚੇ ਲਾਉਣ ਵਾਲਾ ਵੀ ਨਹੀਂ ਹੈਗਾ।
ਹਾਏ,
ਜਾ ਵਗ ਜਾ, ਆਹ ਖੋਲ ਲੈ ਰੁਮਾਲ ਬਸ, ਹੁਣ ਤਾਂ ਤੇਰਾ ਹੋ ਗਿਆ ਕੰਮ।
ਆ ਲਓ ਜੀ 20 ਰੁਪਏ, ਨਾਲੇ ਤਾਂ ਸੀਸੀ ਦੇ ਦਿਓ, ਨਾਲੇ ਗੋਲੀਆਂ ਦੇ ਦਿਓ ਜੀ ਪੀਣ ਵਾਸਤੇ।
ਇਹ ਕੀ ਹੈ?
ਇਹ 20 ਰੁਪਏ ਤੁਹਾਡੀ ਪੇਮੈਂਟ।
480 ਤੇਰੇ ਕਿ ਨਹੀਂ ਬਾਕੀ ਰਹਿ ਗਏ, ਠੀਕ ਹੈ?
ਬੋਤਲ ਵੀ ਲਾ ਦਿਓ ਕੋਈ ਜੀ।
20 ਰੁਪਈਆਂ ਚ
ਹਾਏ, ਬਾਅਦ ਚ ਫੜਾ ਜੂ, ਬਾਅਦ ਚ।
ਹੈਂ? ਮੈਂ ਕਹਿੰਦਾ ਤੇਰੀ ਸਰਜਰੀ ਅਸਲ ਤੂੰ ਐਂ ਕਰ, ਮੈਂ ਤੇਰੇ ਘਰੇ ਚੱਲਦਾ, ਨਾਲੇ ਤਾਂ ਮੈਥੋਂ ਕੱਖ ਕੰਡਾ ਕਰਾ 20 ਰੁਪਏ ਦੇ ਕੇ ਤੂੰ। ਹੈਂ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਤੁਸੀਂ ਤਾਂ ਉਹੀ ਬੇਵਕੂਫੀ ਤਕਾ ਰੱਖਿਆ ਮੈਨੂੰ ਯਾਰ ਵੀ ਪਿੰਡ ਵਾਲਾ। ਜੇ ਤੁਸੀਂ ਸ਼ਹਿਰ ਜਾਓ 10-20 ਹਜ਼ਾਰ ਰੁਪਇਆ ਲੈਣ, ਨਾਲੇ ਲੌਂਗੋ ਵਾਲੀਆਂ ਵਾਂਗੂ ਕੁੱਟਣਾ।
ਕਰਿਆ ਵੀ ਨਹੀਂ ਕੁਛ ਸੋਨੇ ਕੁਛ ਜੀ, ਦਵਾਈ ਤਾਂ ਲੈ ਲਓ।
ਕਰਿਆ ਕਿਉਂ ਨਹੀਂ? ਤੜਕੇ ਦਾ ਤਾਂ ਮੈਲਾ ਕੱਢੀ ਜਾਣਾ ਤੇਰੇ ਪੱਛ ਲਾਈਆਂ ਨਾ ਮੈਂ।
ਇੰਨਾ ਚ ਦਵਾਈ ਦੇ ਦਿਓ ਕੋਈ ਜੀ।
ਇਹ ਦਵਾਈ ਤੇਰੇ ਵਾਲੀ ਨਹੀਂ ਹੈਗੀ ਜਿਹੜੀ ਆ ਲਾਉਣ ਵਾਲੀ ਸੀ, ਮੈਂ ਲਾਤੀ। ਜਾ ਵਗ ਜਾ। ਉਹੀ ਸਮਝਦਾ ਯਾਰ, 20 ਰੁਪਏ ਦੇ ਕੇ ਮੁੱਲ ਲੈ ਲੈ ਲੈ। ਚੱਲ ਇੱਥੋਂ।
ਪਰਹੇਜ ਕੀ ਰੱਖਣਾ ਜੀ?
ਪਰ ਇਹ ਕੁਛ ਨਹੀਂ ਰੱਖਣਾ, 2 ਦਿਨ ਨਹਾਉਣਾ ਨਹੀਂ ਹੈਗਾ ਬਸ, ਨਹਾਉਂਦਾ ਤੂੰ ਵੀ ਘੱਟੀ ਐ।
ਹਾਏ।
ਹਰਮਾਲ ਜੀ ਲੈ ਜਾ ਓਏ, ਆਦੀ ਆਦੀ ਲੈ ਲੈ ਜਾ।
ਮਾੜਾ ਮੋਟਾ ਕੱਖ ਤਾਂ ਦੇਖ ਕੇ ਲੜਿਆ ਤਾਂ ਮਿੱਟੀ ਖਾਣਾ ਮੇਰਾ ਸਾਲਾ, ਨਖਰੇ ਦੇਖ ਲੈ ਕਿਵੇਂ ਕਰਦਾ। ਰੁਪਈਏ 20 ਦੇ ਕੇ ਗਿਆ। ਤੇਰੇ ਪਾਪੇ ਨੂੰ ਕਹਿੰਦੀ 450 ਰਹਿ ਗਿਆ, 480 ਸੱਚ। ਇਹੋ ਜਿਹੇ ਗਾਹਕ ਆਉਂਦੇ ਨੇ, ਲੈ ਦੇਖ ਲੈ।
ਜ਼ਹਿਰਵਾ ਚੜ ਗਿਆ। ਹਾਏ ਜੀ ਕੱਚਾ ਹੋਈ ਜਾਂਦਾ, ਹੱਥ ਨਹੀਂ ਲੱਗਦੀ ਅੱਜ।
ਫੜ ਬੱਤਾ
ਹਾਏ ਸੱਪ ਕਾਲਾ ਡੰਜ ਤੀ, ਕਾਲਾ ਨਾਗ।
ਸੱਪ ਕਿਹੜਾ ਜਾ ਸੀ? ਅੱਛਾ, ਫੇਰ ਤਾਂ ਜ਼ਹਿਰ ਵਾਲਾ ਤੀਗਾ ਤਾਂ।
ਹਾਂ ਪੂਰੀ ਜ਼ਹਿਰ ਵਾਲਾ ਤੀ, ਕੋਬਰਾ ਤੀ।
ਓਏ ਯਾਰ ਆਇਆ ਤਾਂ ਬੈਠ
ਹਾਏ ਹਾਏ
ਬੂਮਾ ਮਰ ਜਾ,
ਬਸ, ਜਾਂਦੀ ਵਾਰ ਵੀ ਮੇਲ
ਹਾਏ ਹਾਏ
ਇਹਨੂੰ ਕੱਸ ਕੇ ਰੱਖ ਲੱਤ ਨੂੰ।
ਜਾਂਦੀ ਬਾਹਰ ਵੀ ਨਾ।
ਹਾਏ, ਇਧਰੋਂ ਲੜ ਫੜ ਲੈ।
ਲੈ ਲੜ ਫੜ ਕੇ ਲੈ,
ਹਾਏ
ਸਤਿ ਸ੍ਰੀ ਅਕਾਲ।
ਆ ਗਿਆ ਆ ਗਿਆ। ਸਤਿ ਸ੍ਰੀ
ਹਾਏ
ਕਿੱਥੇ
ਅਕਾਲ ਪੁੱਤ, ਜਿਉਂਦਾ
ਹਾਏ
ਲੜਿਆ?
ਵਸਦਾ
ਹਾਏ, ਆ ਕੀ ਕਰਦਾ ਓਏ?
ਜ਼ਹਿਰ ਚੂਸੂ ਜ਼ਹਿਰ।
ਹਾਏ ਓਏ ਹਟ ਜਾ ਓਏ, ਤੈਨੂੰ ਜ਼ਹਿਰ ਚੜ ਜੂ ਓਏ।
ਮੜਾ ਤਾਇਆ ਜੀ, ਹੌਸਲਾ ਰੱਖੋ, ਹੌਸਲਾ, ਸੋਚੋ ਨਾ, ਸੋਚਣ ਨਾਲ ਜ਼ਹਿਰ ਵੱਧ ਚੜੂਗੀ।
ਹਾਏ ਹਾਏ ਓਏ
ਹੱਥ ਚੱਕੋ, ਮਾੜਾ ਜਿਹਾ ਹੱਥ ਚੱਕੋ। ਕਿੱਥੇ ਲੜੇ?
ਬੇ ਭਾਈ ਤੂੰ ਮਰ ਜਾਏਗਾ, ਤੂੰ ਗੱਡੀ ਚੜ ਜਾਏਗਾ।
ਹਾਏ
ਮੰਮੀ ਜੀ ਕੋਈ ਗੱਲ ਨਹੀਂ, ਮੈਨੂੰ ਤਰੀਕਾ ਆਉਂਦਾਗਾ।
ਬੇ ਬਸ।
ਓਏ ਹਟ ਜਾ ਓਏ, ਹਾਏ ਆ ਨੰਦੀ ਵਾਲੀ ਆ ਖਾ ਲੈ।
ਹਾਂ
ਐ ਨਹੀਂ ਤਾਇਆ ਜੀ ਨਿਕਲਣੀ, ਐ ਨਹੀਂ ਨਿਕਲਣੀ।
ਹਾਏ ਬੇ ਮੈਂ ਮਰ ਜਾ ਬੇ, ਇਹਦਾ ਤਾਂ ਸਰਜੂ। ਪਹਿਲਾਂ ਐਂ ਦੱਸ ਕੁੜੀ ਦੇ ਕੀ ਕਰ ਲਿਆ ਹੈ? ਕੁੜੇ ਤੇਰੇ ਕੀ ਹੋ ਗਿਆ?
ਕੀ ਦੱਸਾਂ ਮਾਂ, ਮੈਂ ਤਾਂ ਮਰਦੀ ਮਰਦੀ ਬਚੀ ਆਂ। ਆ ਰੂੜੀ ਤੇ ਮੋਟਰਸਾਈਕਲ ਮੁੱਤਾ ਮਾਰਤਾ।
ਕਿਉਂ?
ਆਉਂਦੇ ਹੋਏ ਅੱਡੀ ਵਾਲਿਆਂ ਤੋਂ ਪੱਟੀ ਕਰਾ ਕੇ ਆਈ ਆਂ, ਬਚ ਗਈ ਮੈਂ ਤਾਂ ਅੱਜ।
ਹਾਏ
ਜਾਂ ਤੁਹਾਡਾ ਤਾਂ ਜਿਹੜਾ ਟਾਈਮ ਆਇਆ ਤੀ ਆਇਆ ਤੀ, ਮੇਰੇ ਤੇ ਉਦੋਂ ਪੈ ਗਿਆ।
ਨਾ ਇਹਨੂੰ ਪੂਰੇ ਕੱਪੜੇ ਦਾ ਪਾ ਲਿਆ, ਅੱਧੇ ਕੱਪੜਿਆਂ 'ਚ ਹੀ ਆ ਗਿਆ ਪਲੇਗ ਦੇ ਜਾ।
ਕੀ ਮੈਂ ਤਾਂ ਸਿਰ ਵੀ ਨਹੀਂ ਬਹਾਉਣ ਦਿੱਤਾ ਹੈਗਾ। ਇਹ ਕਿਹੜਾ ਕਿਸੇ ਦੀ ਸੁਣਦਾ ਹੈਗਾ, ਜਲੂਸ ਕੱਢਦਾ ਹੈਗਾ। ਤੈਨੂੰ ਪਤਾ ਤਾਂ ਹੈਗਾ ਸੋਡੀ ਸਹੇੜ ਹੈ।
ਨੀ ਕਿਹੜਾ ਪਤਾ ਤੀ, ਸੱਸ ਦਾ ਕੰਮ ਵਾਲਾ ਦੇਖਿਆ ਤੀਗਾ, ਸਾਨੂੰ ਕੀ ਪਤਾ ਵੀ ਬਿਨਾਂ ਕੱਪੜੇ ਤੋਂ ਫਿਰੂਗਾ ਇਹ।
ਚੱਕੀ ਤੋਂ ਆਇਆ ਹੈਗਾ।
ਚੱਕੀ ਤੋਂ ਆਇਆਗਾ?
ਹਾਂ।
ਚੱਕੀ ਤੋਂ ਆਇਆ ਪੁੱਤ, ਕੱਪੜੇ ਦਾ ਪਾ ਲਿਆਉਂਦਾ।
ਮੰਮੀ ਜੀ ਮੈਨੂੰ ਚਾ ਕੱਪੜਿਆਂ ਦੀ ਕਿੱਥੇ ਔੜੀ ਆ, ਜਦੋਂ ਤੁਸੀਂ ਫੋਨ ਕਰਿਆ ਮੇਰਾ ਤਾਇਆ ਜੀ ਦਿਮਾਗ 'ਚ ਚੜ ਕੇ ਮੈਂ ਜਾ ਕੇ ਵਿਸ਼ ਪੀ ਲਾਉਣ ਵਾਲਾ ਹੈ। ਉਹੀ ਸੁਣੀ ਤਾਂ ਗਿੱਚੀ ਪਿੱਛੇ ਮਾਤਾ ਭੋਗ ਤੇ ਜਾਣਾ ਤਾਂ ਤਿਆਰ ਹੁੰਨੇ ਹੋ, ਕੋਈ ਮਰਗ ਤੇ ਜਾਣਾ ਤਾਂ ਤਿਆਰ ਹੁੰਨੇ। ਇਧਰ ਬੰਦਾ ਮਰੀ ਜਾਂਦਾ, ਮੈਂ ਕੱਪੜੇ ਪਾਉਂਦਾ ਸੋਹਣਾ ਲੱਗਦਾ ਸੀਗਾ। ਹਾਂ
ਫਿਰ ਇਹਨੂੰ ਲੈ ਜਾ ਹੁਣ ਕਿਸੇ ਡਾਕਟਰ ਦੇ ਲੈ ਚੱਲ, ਕਿੱਥੇ ਲੈ ਕੇ ਜਾਏਗਾ?
ਓਏ ਓ ਲੈ ਚੱਲੋ ਕਿਤੇ,
ਤਾਇਆ ਜੀ ਫਾਇਦਾ ਮੇਰੀ ਨਹੀਂ ਗਈ, ਆਪਾਂ ਚੱਲੀਏ।
ਚਲੋ ਫਿਰ।
ਚਲੋ ਚਲੋ, ਖੜੇ ਹੋਵੋ, ਆਜੋ।
ਹਾਏ
ਹੈਗਾ ਫਾਇਦਾ
ਮੋਟਰ ਦਾ ਟੱਪ ਜਾਓਗੇ ਤਾਂ ਟੱਪੋਗੇ।
ਆ ਟੱਪ ਜੂ, ਪਹਿਲਾਂ ਵੀ ਟੱਪ ਕੇ ਆਇਆ।
ਲੈ
ਹਾਏ ਇਹ ਤਾਂ ਮੈਨੂੰ ਮਾਰ ਕੇ ਰਾਜੀ ਐ।
ਕੋਈ ਨਾ ਕੋਈ ਨਾ। ਕਦੋਂ ਕ ਲੜਿਆ,
ਬੇ ਬੰਨ ਲਾ ਇਹਨੂੰ, ਬੰਨ ਲਾ।
ਹਾਏ ਇਹ ਅੱਧਾ ਕੁ ਘੰਟਾ ਹੋਇਆ।
ਕਦੋਂ ਕ ਲੜਿਆ ਇਹ? ਮਤਲਬ ਅੱਧਾ ਘੰਟਾ ਹੋਇਆ। ਤੁਸੀਂ ਸੋਚੋ ਨਾ ਇਹਦੇ ਬਾਰੇ, ਤੁਸੀਂ ਐ ਸੋਚੋ ਵੀ ਕੁਛ ਨਹੀਂ ਹੋਇਆ।
ਹਾਂ ਹਾਏ ਚੱਲ ਫਿਰ
ਹਾਂ, ਜੇ ਸੋਚੋਗੇ ਜ਼ਹਿਰ ਵੱਧ ਚੜੂ।
ਟਾਈਮ ਨਾ ਲਾ ਹੁਣ, ਆ ਜਾ।
ਆਜੋ ਆਜੋ। ਹੁਣ ਕਹੇ ਜਾਤੀਗਾ ਕੌਡੀਆਂ ਵਾਲਾ ਤੀ ਜਮਾ ਡੰਚ ਕਾਲਾ
ਕਾਲਾ ਨਾਗ ਤੀ, ਕਾਲਾ ਜਮਾ ਡੰਜ ਕੋਬਰਾ।
ਬੇ ਆ ਜੋ
ਕਾਕੇ ਨਾਲ ਦਾ।
ਹਾਂ ਹਾਏ
ਚੱਲ ਕੋਈ ਗੱਲ ਨੀ, ਹੌਲੀ ਆਇਓ
ਆ ਜੋ। ਹਾਏ ਹਾਏ, ਡਿੱਗਣਾ
ਹਾਏ
ਹੌਲੀ।
ਜਾਈ ਮਾਰਿਆ। ਬੇ ਫੜ ਲਾ, ਕਿਤੇ ਚੱਕਰ ਆ ਜੇ।
ਹੈ ਲੈ ਆ ਤਾਂ ਖੋੜ ਦੋ ਤੁਸੀਂ, ਬਾਹਰ ਤਾਂ ਖੋਲ ਦੋ ਵੀ ਹੈ।
ਹਾਏ
ਬੰਦਾ ਤਾਂ ਇੱਕ ਤਾਂ ਉਹ ਤੁਹਾਡਾ ਹੱਕ ਨਹੀਂ ਹੈਗਾ ਤੇ ਖੇਤਾਂ 'ਚ ਫਿਰਦੇ ਹੋ ਤੁਸੀਂ।
ਦੇਖੀ
ਹਾਏ ਹਾਏ, ਮੈਂ ਕਿਹੜੇ ਖੂਹ ਚ ਡਿੱਗਾ, ਮੈਨੂੰ ਤਾਂ ਮਾਰਦੇ ਨੂੰ ਅੱਕ ਚੱਬਣਾ ਪੈਂਦਾ।
ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਇੱਥੇ ਮੈਂ ਆਪਦੀ ਕਰਦਾ ਤਾਂ ਤੁਹਾਡੇ ਵਾਲੀ ਕਰ ਲਿਆ ਕਰੂੰ।
ਹਾਏ
ਇੱਥੇ ਜਾ ਜਾਂਦੀ ਹੋ ਜਾਊਗੀ, ਬੰਦਾ ਹੀ ਰਗੜ ਦੋਗੇ।
ਕੋਈ ਨਾ। ਹਾਏ ਹਾਏ
ਆ ਬੰਨ ਦੇ ਪੁੱਤ ਲੱਤੇ ਦੀ
ਓਹੋ ਲੈ ਤਈ ਲਈ ਫਿਰਦੇ ਉਦੋਂ ਦੇ।
ਹਾਏ
ਮੜਾ ਕਸੀਏ ਇਧਰੋਂ ਨਾਕ ਵਾਲ
ਆਈ ਬੱਦਾ ਲੈ
ਹਾਏ ਹਾਏ
ਮੜਾ। ਮੰਮੀ ਜੀ ਪਾਇਓ ਹੱਥ, ਮੜਾ ਪਾ ਲਿਓ।
ਲੈ।
ਹਾਏ
ਜ਼ਹਿਰ ਚੜ ਜੂ
ਓ ਮਾਰਾ ਕਾਤਾ।
ਛੱਡੋ ਛੱਡੋ, ਢੱਲਾ ਨਾ ਹੋਏ ਮਾੜਾ ਜਿਹਾ ਆਇਆ ਜੀ।
ਆਏ ਆਏ, ਨਾ ਨਾ ਕਾਸ, ਸੱਪ ਨੇ ਨਹੀਂ ਮੈਨੂੰ ਮਾਰਨਾ, ਇਹ ਮੈਨੂੰ ਮਾਰ ਦੂ।
ਮੈਲਾ ਖੜਾਉਣਾ, ਮੈਲਾ ਖੜਾਉਣਾ ਆਇਆ ਜੀ ਕੇਰਾ ਤਾਇਆ ਜੀ।
ਹਾਏ ਓ ਹਾਏ, ਓ ਵਾਲੀ ਕਾਤੀ।
ਇਹ ਕੇਰਾ ਪਹੁੰਚ ਗਿਆ ਨਾ, ਕੇਰਾ ਇੰਦਰੀਆਂ ਕੋਲੇ ਪਹੁੰਚ ਗਿਆ।
ਓ ਨਾੜਾ ਖੜਾਏਗਾ, ਨਾੜਾ ਬੰਦ ਕਰੇਗਾ ਤੂੰ ਮੇਰੀਆਂ।
ਬੇ ਭਾਈ, ਮੂੰਹ ਕਿਉਂ ਲਾਉਣਾ ਇਹ ਤੇ?
ਹਾਏ ਹਾਏ ਓਏ
ਨਹੀਂ ਮੰਮੀ ਜੀ, ਮੈਨੂੰ ਕੁਛ ਨਹੀਂ ਕਹਿੰਦਾ, ਮੈਨੂੰ ਬਿਸ ਦਾ ਭੇਤ ਆ। ਮੈਂ ਤਾਂ ਤੁਹਾਨੂੰ ਕਿਹਾ, ਮੈਂ ਕਿਹਾ ਜ਼ਹਿਰ
ਹਾਏ,
ਤਾਂ ਬੇ
ਚੂਸ ਲੈਂਦੇ ਆ, ਤੁਸੀਂ ਤਾਂ ਮੰਨਦੇ ਨਹੀਂ।
ਓ ਬੱਸ ਕਰ, ਬਹੁਤ ਨੂੜ ਤਾਂ।
ਤਾਂ ਹੁਣ ਖਾਈ ਹੰਡਾਈ ਬੈਠਿਆ।
ਚੱਲ ਚੱਲ ਬਈ
ਆਏ ਆ ਕੇਰਾ, ਜੇ ਕੇਰਾ ਮੈਲਾ ਖੜ ਜੇ ਨਾ ਤਾਇਆ ਜੀ, ਫਿਰ ਇੰਦਰੀਆਂ ਕੋਲੇ ਨਹੀਂ ਜਾਂਦਾ।
ਚੱਲ।
ਹਾਂ ਚੱਲ
ਹਾਏ
ਖੜ ਜਾ, ਤੂੰ ਦੋਨੇ ਪਾਸੇ ਪੈਰ ਕਰ ਲੈ, ਮੈਂ ਵੀ
ਬਾਈ ਜੋ ਬਾਈ।
ਹਾਏ ਹਾਏ
ਚੜ ਜੂੰਗੀ ਨਾਲ।
ਬੀਬੀ ਹੁਣ ਆਏ ਕਿਵੇਂ ਬੈਠਾ ਜਾਊਗਾ?
ਓਏ, ਇੰਨਿਆ ਕਿਵੇਂ ਬੈਠ?
ਪਾਸੇ ਪੈਰ ਕਰ ਲਾ ਪੁੱਤ।
ਫਿਰ ਐਂ ਕਰਦੇ ਜੀ ਮੰਮੀ ਜੀ,
ਹਾਏ,
ਹਾਂ
ਛੋਟਾ ਜ਼ਰੂਰੀ ਹੋ ਗਿਆ, ਤਾਏ ਨੂੰ ਉਤਾਰ ਦਿੰਨੇ ਆ, ਜੇ ਫਿਰ ਬੰਦੇ ਵੱਧ ਗਏ ਆਪਾਂ। ਤਾਏ ਤੁਸੀਂ ਉੱਤਰ ਜਾਓ, ਮੰਮੀ ਜੀ ਬਹਿ ਜਾਣਗੇ।
ਬੇ ਨਹੀਂ ਪੁੱਤ, ਮੈਂ ਵੀ ਨਾਲੇ ਜਾਊਂਗੀ।
ਫਿਰ ਮੈਂ ਕਿਹਾ ਤੁਸੀਂ ਤੁਰ ਕੇ ਆ ਜਾਓ, ਇੰਨੇ ਕਿੱਥੇ ਬੈਠਾਂਗੇ
ਹਾਂ, ਤੂੰ ਚੜਾ ਲਾ ਕੁੱਟੀਆਂ ਮਾੜਾ ਜਿਹਾ।
ਉਹ ਬਾਲੇ ਜਾਣੇ ਹੋ ਗਏ।
ਬਾਲ। ਉਹੀ ਤਾਂ ਗੱਲ ਹੈ ਜੀ, ਇਹ ਕੋਈ ਦਮ ਵਾਲੀ ਗੱਲ ਨਹੀਂ ਹੈਗੀ, ਇਹ ਕੋਈ ਦਮ ਵਾਲੀਆਂ ਗੱਲਾਂ ਨੇ ਇਹ ਹੈ।
ਹਾਏ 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 ਓਏ ਹਾਏ, ਇੰਨੇ ਕਿਵੇਂ ਬੈਠੋਗੇ?
ਮਰੀਜ਼ ਭੈਣ ਦੀ ਮਰਾ ਗਿਆ, ਮਰੀਜ਼ ਤਾਂ ਵਿਚਾਲੇ ਲੈ ਲਿਆ।
ਹਾਏ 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 ਹਾਏ, ਓ ਮਾਰਤਾ।
ਖੜ ਜਾ ਖੜ ਜਾ, ਓਏ ਐ ਨਾ ਕਰੋ, ਹੱਥ ਨਾ ਫੜੋ ਮੇਰੇ, ਓਏ ਹੱਥ ਨਾ ਫੜੋ, ਓਏ ਹੱਥ ਨਾ ਫੜੋ।
ਹਾਏ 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 ਹਾਏ
ਆ ਜਾ, ਬਾਈ ਜਾ, ਬਾਈ ਜਾ, ਬਾਈ
ਬੀਬੀ ਆ ਗਈ, ਆ ਜਾ ਆ ਜਾ।
ਹਾਏ ਓਏ
ਆ ਜਾ, ਬਾਈ ਜਾ, ਬਾਈ ਜਾ। ਤੈਨੂੰ ਕਹੀਏ ਨਾ ਹੱਥ ਨਾ ਫੜੋ, ਹੱਥ ਨਾ ਫੜੋ ਡਰਾਈਵਰ ਦੇ, ਆਪਦੇ ਹਿਸਾਬ ਨਾਲ ਚੱਲਣ ਦੇ।
ਹਾਏ ਓਏ ਹਾਏ ਓਏ, ਹਾਏ ਹੌਲੀ ਓਏ,
ਇੱਥੇ ਬਿਠਾ ਲਾ।
ਆ ਜਾਓ, ਆ ਜਾਓ, ਮੰਜੇ ਤੇ ਪਾਈ ਜਾਓ ਜੀ। ਬਸ ਹੁਣ ਤੁਰੋ ਨਾ ਤੁਸੀਂ, ਡੋਲ ਪਾਈ ਜੂਗੀ,
ਆਏ
ਬਹਿ ਗਿਆ।
ਕੱਚੀ ਨੀਂਦ ਹੈ। ਵੈਦ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇੱਧਰ ਦੇਖਿਓ ਮਾੜਾ ਜਿਹਾ, ਸਨੇਕ ਬਾਈਟ ਕਰ ਗਿਆ, ਸਨੇਕ ਬਾਈਟ ਕਰ ਗਿਆ ਮਾੜਾ ਜਿਹਾ, ਸੱਪ ਲੜ ਗਿਆ ਜਾਣੀ ਕਿ।
ਹੈਂ, ਕੀ ਕਰ ਗਿਆ? ਪੰਜਾਬੀ ਬੋਲ ਗਿਆ ਯਾਰ।
ਉਹ ਮਾੜਾ ਜਿਹਾ ਦੰਦੀ ਜੀ ਵੱਢ ਗਿਆ, ਕੀੜਾ ਛੂ ਗਿਆ ਜੀ।
ਅੱਛਾ,
ਹਾਂ
ਛੇਤੀ ਦੇਖ ਦੋ ਵੈਦ ਜੀ।
ਸਿਖਰ ਦੁਪਹਿਰੇ ਆ ਜਾਂਦੇ ਨੇ, ਨਾ ਪੈਂਦੇ ਨੇ ਨਾ ਪੈਣ ਦਿੰਦੇ ਨੇ।
ਆਇਓ ਜੀ ਕਰਾਂ।
ਮੈਂ ਐਂ ਕਹਿੰਦਾ ਸੀ ਯਾਰ, ਮੇਰਾ ਸੰਨੀ ਦਾ ਟਾਈਮ ਹੈ, 2 ਮਿੰਟ ਮਾਰਿਆ ਮੈਂ ਹੱਥ, 2 ਮਿੰਟ ਹੀ ਲੱਗਣਗੇ, 2 ਮਿੰਟ ਤਾਂ ਲਾਉਂਦਾ ਵੀ ਨਹੀਂ।
ਫਿਰ ਐਂ ਕਰੋ ਜੀ, ਤੁਸੀਂ ਸੰਨੀ ਕਰਨ ਵਗ ਜਾਓ ਤੁਸੀਂ, ਤੂੰ ਮੈਨੂੰ ਫੋਨ ਦੇ, ਆਪਾਂ ਪਿੰਡ ਫੋਨ ਕਰਦਾ, ਲੱਕੜਾਂ ਤਿਆਰ ਕਰ ਲੈਣਗੇ। ਜਦੋਂ ਨੂੰ ਵੈਦ ਜੀ ਮੁੜਨਗੇ, ਟੱਟੂ ਪਾਰ ਹੋ ਜੂ ਇਹਨਾਂ ਦਾ।
ਚੱਲ
ਵੈਦ ਜੀ ਹੱਥ ਬੰਨ ਕੇ ਬੇਨਤੀ ਹੈ, ਸਾਡਾ ਮੇਨ ਬੰਦਾ ਇਹ।
ਉਹ ਲੜੂ, ਓਏ ਉਹ ਲੜੂ, ਦੇਖਾਂ ਕੀ ਹੋ ਗਿਆ।
ਤੂੰ ਸੰਨੀ ਕਰਨ ਜਾਏਗਾ ਮੇਰੇ 5 ਕਿੱਲੇ ਜਾਣ।
ਕਸੂਤਾ ਪਾ ਲਿਆ ਇਹਦੀ ਲੱਤਾਂ, ਐਂ ਕਰੋ ਐਂ ਕਰੋ, ਹਾਂ ਘੁੰਮ ਜਾ ਘੁੰਮ ਜਾ।
ਕਿੱਧਰ ਕਰੀਏ? ਇੱਧਰ ਕਰਮ, ਇੱਧਰ ਐਂ ਕਰੋ ਜੀ, ਐਂ ਕਰ ਲਓ, ਐਂ ਕਰੋ। ਲੈ
ਹਾਏ ਹਾਏ
ਕਦੋਂ ਕੁ ਲੜਿਆ, ਕਿੰਨਾ ਕੁ ਟਾਈਮ ਹੋ ਗਿਆ?
ਦੱਸੋ ਜੀ ਕਦੋਂ ਕ ਲੜਿਆ?
ਹਾਏ, ਹਾਂ, 2 ਘੰਟਿਆਂ ਵਾਂਗੂ ਹੋ ਗਿਆ ਜੀ।
ਕਹਿੰਦਾ ਪਾਛੋ ਜੇ ਤੁਸੀਂ ਘਬਰਾਹਟ ਹੁੰਦੀ।
ਹੈਂ?
2 ਘੰਟਿਆਂ ਵਾਂਗੂ ਹੋ ਗਿਆ।
ਅੱਛਾ, ਕਿਹੜੇ ਰੰਗ ਦਾ ਸੀਗਾ ਪਤਾ ਹੈ ਕੁਛ?
ਹਾਂ
ਕਾਲਾ ਤੀ ਜੀ, ਜਮਾ ਡੰਜ ਕਾਲਾ ਤੀ ਜੀ, ਐਡਾ
ਜਮਾ ਡੰਜ ਭਾਈ ਜਾ ਭਾਈ ਜਾ, ਮਰੀਜ਼ ਬੰਦਾ ਤੂੰ, ਕੋਈ ਗੱਲ ਨਹੀਂ, ਤੂੰ ਨਾ ਤਕਲੀਫ ਕਰ ਏਡੀ।
ਪਾਈਓ ਪਾਈਓ ਜੀ,
ਡਾਂਗ ਵਰਗਾ ਤੀ।
ਪਾਈਓ ਪਾਇਆ ਤਾਇਆ ਪਾਇਆ।
ਕੋਈ ਨਾ ਕੋਈ ਨਾ, ਫਿਰ ਕੋਈ ਗੱਲ ਨਹੀਂ। ਸੱਪ ਜ਼ਹਿਰੀਲਾ ਜ਼ਿਆਦਾ ਹੀ ਲੱਗਦਾ ਮੈਨੂੰ ਭਾਈ,
ਸੱਪ ਤਾਂ ਜ਼ਹਿਰੀਲੀ ਹੈ ਜੀ, ਜੇ ਮਾੜਾ ਸੱਪ ਹੁੰਦਾ ਮਰ ਜਾਂਦਾ, ਕਿਉਂਕਿ ਜ਼ਹਿਰ ਤਾਂ ਇਹ ਚ ਵੀ ਬਾਹਲੀ ਹੈ ਸਾਡੇ ਬੰਦੇ 'ਚ। ਸੱਪ ਤਾਂ ਕੋਈ ਵਧੀਆ ਲੜਿਆ।
ਤਾਂ ਹੀ 2 ਘੰਟੇ ਕੱਢ ਗਏ, ਜਿਵੇਂ ਤੂੰ ਕਹਿੰਦਾ 2 ਘੰਟੇ ਲੜੇ ਨੂੰ ਹੋ ਗਏ। ਸੌਣਾ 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 ਦੇ ਸੌਣਾ
ਸੁੱਤਾ ਨਹੀਂ, ਸੁੱਤਾ ਨਹੀਂ,
ਹਾਂ
ਸੋਨਾ ਸੋਨਾ ਮਾੜਾ ਗੋਡਾ ਧਰੋ ਜੀ, ਗੋਡਾ ਮੰਮੀ ਜੀ, ਗੋਡਾ ਧਰੋ, ਗੋਡਾ
ਬਸ, ਹਾਂ ਹਾਂ,
ਸਾਹ ਬੰਦ ਹੁੰਦਾ।
ਕੋਈ ਨਾ ਕੋਈ ਨਾ, ਖੜ ਜਾ, ਸਾਰਾ ਕੁਝ ਹੀ ਹਟਾ ਦੂੰ।
ਲੈ ਲੈ, ਮੈਂ ਗੋਡਾ ਲਾਉਣੀ ਤੇਰੇ।
ਮਾੜਾ ਗੋਡਾ ਲਾ ਲਓ, ਗੋਡਾ।
ਇੱਕ ਗਿੱਠ 4 3 7।
ਇਹ ਕੀ ਜੀ ਬਲੇਡ ਜਾਂ ਚੱਕੀ ਫਿਰਦੇ ਹੋ ਬਾਈ ਜੀ?
1 ਗਿੱਠ। ਕੱਛਾ ਬੜਾ ਖੜਿਆ ਰੀਆਂ ਵਾਲਾ ਪਾਇਆ,
ਮਾ ਬਲੇਡ ਦੂਜੇ ਜੀ ਆਰੀ ਵਾਲਾ।
ਪੱਛ ਲੱਗੂ ਇਹਦੇ ਨਾਲ।
ਲੱਤ ਵੱਢੋਗੇ ਕਿ ਜ਼ਹਿਰ ਕੱਢੋਗੇ?
ਕਮਾਲ ਦੀ ਗੱਲ ਆ, ਮੇਰਾ ਕੰਮ ਆ ਯਾਰ, ਮੈਨੂੰ ਪਤਾ।
ਚਲੋ ਚਲੋ ਕੋਈ ਗੱਲ ਨਹੀਂ, ਬਸ ਐ ਆਪਣਾ ਤਾਂ ਕਿਹੜਾ ਬੰਦਾ
ਹਾਂ, ਆਹ ਕੁੜੀ ਨੂੰ ਕੀ ਹੋ ਗਿਆ?
ਇਹਦਾ ਮੈਂ ਇਸਨੇ ਸਿੰਗ ਮਾਰਿਆ।
ਅੱਛਾ, ਜੇ ਮਾਸ ਮੂਸ ਪਾੜ ਗਿਆ ਆਪਣੇ ਕੋਲ ਇਹਦਾ ਵੀ ਇਲਾਜ ਹੈ।
ਹਾਂ, ਤਾਰ ਪਹਿਲੀ ਲੱਗੀ ਚੋਣ। ਕੋਈ ਨਹੀਂ, ਇਹਨੂੰ ਬਚਾਓ, ਹੱਥ ਬੰਨ ਕੇ ਬਈ।
ਅੱਛਾ ਠੀਕ ਹੈ।
ਇਹ ਜ਼ਰੂਰੀ ਆ।
ਕਿੱਥੋਂ ਜਿਉਂ ਦੁਖਦਾ ਭਲਾ?
ਹਾਏ, ਇੱਥੇ ਹੀ ਹੈ,
ਹੈ ਇੱਥੇ ਹੀ ਹੈ।
ਇਹਦੇ ਬਿਨਾਂ ਤਾਂ ਅਸੀਂ ਕੱਖ ਦੇ ਨਹੀਂ ਹੈਗੇ।
ਇੱਥੇ ਹੈ। ਹਾਏ
ਲੈ ਮੜਾ ਜਾ ਦੰਦਾਂ ਥੱਲੇ ਜੀਭ ਲੈ ਲੈ ਵੀਰ ਬਣ ਕੇ।
ਆ ਲੋ।
ਫੜ ਲੈ ਫੜ ਲੈ
ਏ ਏ ਮਾਰਤਾ, ਏ ਲੱਤ ਵੜਦੀ ਏ।
ਫੜ ਲੈ ਬਸ। ਖੜ ਜਾ ਖੜ ਜਾ
ਹਜੇ ਤਾਂ ਤਰਿਆ ਵੀ ਨਹੀਂ ਜੀ, ਹਜੇ ਤਾਂ ਤਰਿਆ ਵੀ ਨਹੀਂ ਚੀਰਾ, ਹਜੇ ਤਾਂ ਚੀਰਾ ਧਰੂਗਾ ਬੈਦ।
ਖੜ ਜਾ
ਏ
ਖੜ ਜਾ। ਐਂ ਕਿਉਂ ਕਰੀ ਜਾਂਦਾ ਯਾਰ? ਤੂੰ ਤਾਂ ਬੁੜੀਆਂ ਤੋਂ ਵੀ ਟੱਪ ਗਿਆ, ਤਾਂ ਬੁੜੀਆਂ ਵੀ ਨਹੀਂ ਕਰਦੀਆਂ।
ਐਂ ਤਾਂ ਇਹ ਕਰੂਗਾ, ਤੁਸੀਂ ਚੀਰਾ ਲਾਓ ਮਾੜਾ ਜਿਹਾ ਧਰ ਲੈ
ਏ ਏ
ਚੁੱਪ ਕਰ ਜਾ।
ਤਾਇਆ, ਖੜ ਜਾ। ਨਹੀਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਜੇ ਸੱਪ ਇੱਧਰ ਲੜਿਆ ਹੋਇਆ ਤਾਂ ਹਾਂ ਜ਼ਹਿਰ ਤਾਂ ਫਿਰ ਥੱਲੇ ਨੂੰ ਵੀ ਜਾ ਸਕਦੀ ਹੈ।
ਹਾਂ
ਇੱਥੇ ਲਾਓ ਮਾੜਾ 2 ਇੰਚ ਛੱਡ ਕੇ ਇੱਥੇ ਲਾਓ।
ਇੱਥੇ ਲਾ ਦੇਣੇ, ਬੜਾ ਦੇ ਕਿਤੋਂ ਮਰਜ਼ੀ ਬੜਾ ਦੇ।
ਹਾਂ, ਇੱਥੇ ਇੱਥੇ ਲਾਓ। ਖੜ ਜਾ ਖੜ ਜਾ ਖੜ ਜਾ। ਤੁਹਾਡੇ ਕੋਲ ਉਸ ਤਰ੍ਹਾਂ ਬਲੇਡ ਪਿਆ, ਆਪਾਂ ਮਾੜਾ ਲੱਤ ਮੁੰਨ ਲਈਏ ਬਾਲ ਵਿੱਚ।
ਭੈਣ ਦੀ ਲਵੇ ਤੇਰਾ ਮਰੀਜ਼ ਹੋਏ, ਮੈਂ ਤਾਂ ਕੰਮ ਕਰਨ ਜਾਣਾ, ਮੈਂ ਤਾਂ ਸੰਨੀ ਰਲਾ ਕੇ ਆਉਣਾ। ਭੈਣ ਮਰਾਵੇ ਖੜਾ ਮਰੀ ਬੈ ਤੇ ਤੂੰ ਆ ਕਿ ਮੈਂ ਤੇਰੇ ਵਾਲੀ ਜਮੀ ਕਮਾਲ ਹੋ ਗਈ।
ਨਹੀਂ ਚੰਗਾ ਫਿਰ ਆਪਦੇ ਹਿਸਾਬ ਨਾਲ ਲਾ ਦੋ, ਆਪਦੇ ਹਿਸਾਬ ਨਾਲ ਲਾ ਦੋ।
ਓ ਭਾਈ, ਓ ਹੈਲੋ ਬਾਈ, ਮੈਨੂੰ ਐਂ ਦੱਸ ਤੈਨੂੰ ਦਿੱਕਤ ਕੀ ਆ ਰਹੀ ਹੈ?
ਹਾਂ,
ਜਿਹੜੇ ਹਿਸਾਬ ਨਾਲ ਇਹਦੇ ਲੱਛਣ ਜੇ ਮੈਨੂੰ ਗਲਤ ਲੱਗ ਰਹੇ ਨੇ ਯਾਰ।
ਦਿੱਕਤਾਂ ਵਾਲੀਆਂ ਨੇ, ਵਾਲੀਆਂ ਦਿੱਕਤਾਂ ਨੇ।
ਹੈਂ,
ਕੀ ਹੋ ਗਿਆ
ਸੱਪ ਲੜਿਆ ਤਾਂ ਕੰਮ ਹੈ ਨਹੀਂ ਇਹ ਮੈਨੂੰ ਐ।
ਮੈਂ ਤਾਂ ਜੀ ਕੱਚਾ ਹੁੰਦਾ, ਸਿਰ ਘਬਰਾਉਂਦਾ, ਸਿਰ ਦੁਖਦਾ, ਤਾਪ ਚੜਿਆ ਹੋਇਆ, ਬੱਖੀਆਂ ਦੁਖਦੀਆਂ ਨੇ, ਬੱਖੀਆਂ ਕੱਟੀਆਂ ਹੋ ਗਈਆਂ, ਬੱਖੀਆਂ ਭਰ ਗਈਆਂ।
ਓਏ ਬਾਈ, ਐਂ ਤਾਂ ਫਿਰ ਜਵਾਕ ਹੋਣ ਵਾਲੀ ਦੇ ਹੁੰਦਾ, ਫਿਰ ਇਹ ਤਾਂ ਅਲਟਰਾਸਾਊਂਡ ਕਰਾਓ ਬਈ ਤੁਸੀਂ।
ਹਾਂ
ਜੀ ਕੱਚਾ, ਜੀ ਕੱਚਾ ਤਾਂ ਫਿਰ ਊਂ ਵੀ ਹੋ ਸਕਦਾ ਬੰਦੇ ਦਾ ਮਨ ਹੋਰ ਪਾਸ।
ਹੈਂ, ਲਾਵਾਂ ਅਲਟਰਾਸਾਊਂਡ, ਮੇਰਾ ਮੁੰਡਾ ਕਰਦਾ।
ਉਹ ਖੜ ਜੋ ਬੈਦ ਜੀ, ਕੀ ਕੱਚੀਆਂ ਗੱਲਾਂ ਤੇ ਪੈ ਗਏ। ਜੀ ਕੱਚਾ ਨਹੀਂ ਹੋਣਾ ਜੀ, ਘਬਰਾਹਟ ਹੁੰਦੀ ਆ ਤਾਂ ਨੂੰ ਚੜਦਾ।
ਹਾਂ, ਘਬਰਾਹਟ ਵੀ ਹੁੰਦੀ ਆ।
ਭਾਈ? ਕੱਚਾ ਜੀ ਤਾਂ ਹੁੰਦਾ, ਜ਼ਹਿਰ ਜ਼ਹਿਰ ਹੁੰਦੀ ਹੈ ਨਾ,
ਹਾਂ
ਹਾਂ,
ਜ਼ਹਿਰ ਨਾਲ ਕੱਚਾ ਜੀ ਹੋਣ ਲੱਗ ਜਾਂਦਾ।
ਤੁਸੀਂ ਮਾੜਾ ਜਿਹਾ ਸਿਰ ਚਾ ਘੁੱਟ ਦੋ ਜੀ, ਕੱਚਾ ਤਾਂ ਮਿੰਟ ਚ ਹਟ ਜੂ। ਮਗਰ ਤਾਈ ਬੈਠੀ ਆ, ਮੰਮੀ ਜੀ ਬੈਠੀ ਆ, ਮੈਂ ਤਾਈ ਜੀ ਕਹੀ ਜਾਂਦਾ, ਮੰਮੀ ਜੀ ਬੈਠੀ ਆ ਮਗਰ।
ਇਹਨੂੰ ਸੌਣ ਨਾ ਦਿਓ, ਸੌਣ ਨਾ ਦਿਓ।
ਬਸ ਫਿਰ ਤਾਂ ਆਪੀ ਆਰਾਮ ਆਜੂ।
ਹਾਂ ਚੱਲ ਬਈ, ਅੱਧੀ ਜ਼ਹਿਰ ਘਟ ਗਈ। ਲੈ ਬੈਦ ਲਾ ਦੇ ਚੀਰਾ।
ਹਾਏ,
ਚੀਰਾ ਯਾਰ ਮਾੜਾ ਜਿਹਾ ਅੰਦਰ ਆ, ਤੇਰੇ ਨਾਲ ਗੱਲ ਕਰਨੀ ਹੈ।
ਕੀ ਗੱਲ ਹੋ ਗਈ?
ਹਾਂ ਤਾਂ ਅਸੀਂ ਮੰਗ ਰਾ ਮਾੜਾ ਜਿਹਾ।
ਦਵਾਈ ਲਿਆਉਣੇ ਚੱਕ ਕੇ ਮੈਂ ਤੇ ਬੈਦ, ਖੜ ਜੋ।
ਕੀ ਹੋ ਗਿਆ?
ਕੋਈ ਨਾ ਕੋਈ ਨਾ।
ਹੈਂ, ਸੁੱਖਾ
ਹਾਂ ਹਾਂ ਹਾਂ,
ਕੋਈ ਹੋਰ ਦਵਾਈ ਲਿਆਉਣੀ
ਸੁੱਖਾ
ਉਹ ਚੁੱਪ ਕਰ ਜਾ। ਮੈਂ ਤਾਂ ਐਂ ਕਹਿਣਾ ਬਈ, ਬੁੜੀਆਂ ਹੁੰਦੇ ਮੈਂ ਤੈਨੂੰ ਤਾਂ ਨਹੀਂ ਦੱਸਿਆ, ਇਹ ਤਾਂ ਕੰਮ ਸੀਰੀਅਸ ਹੈ, ਤਾਂ ਸਹੀ ਦੀ ਬਚੇ, ਸੱਪ ਬਾਹਲਾ ਖਤਰਨਾਕ ਲੜਿਆ ਹੋਇਆ ਇਹਦੇ।
ਸੌਂਗਾ
ਸਹੁੰ ਕੀ ਖਾਣੀ, ਇਹਨੂੰ ਲੈ ਜਾ ਭਾਈ ਬਣ ਕੇ, ਅੰਨ ਪਾਣੀ ਦਾ ਤਾਂ ਪੂਰਾ ਹੋ ਗਿਆ, ਇਹ ਨਹੀਂ ਬਚਦਾ।
ਦੋ ਕੁ ਘੰਟੇ ਬਚਾ ਦੇ ਬਾਈ ਬਣ ਕੇ, ਮੈਂ ਤਹਿਸੀਲ ਚ ਲੈ ਜੂ, ਮੈਂ ਤਹਿਸੀਲ ਚ ਲੈ ਜਾਣਾ, 5 ਕਿੱਲੇ ਜਾਣਗੇ ਸੌ ਲੱਗੇ।
ਇਹ ਤਾਂ ਹੁਣ ਤੁਸੀਂ 2 ਘੰਟੇ ਤਾਂ ਪਹਿਲਾਂ ਹੀ ਲੇਟ ਆਏ ਹੋ ਯਾਰ।
ਲੱਖ ਰੁਪਈਆ ਦੇਊ, ਲੱਖ ਰੁਪਈਆ।
ਨਾ ਨਾ, ਇਹ ਤਾਂ ਬਚਦਾ ਨਹੀਂ ਬਾਈ ਬਣ ਕੇ, ਲੈ ਜਾ ਇਹਨੂੰ। ਮੈਂ ਤਾਂ ਬੁੜੀਆਂ ਹੁੰਦੇ ਤੈਨੂੰ ਤਾਂਹੀਓ ਨਹੀਂ ਕੁਛ ਕਿਹਾ।
ਸਿੱਧੀ ਕਰ ਲੱਤਾਂ।
ਹੋਰ ਲੈ ਜਾ ਭਾਈ ਬਣ ਕੇ ਇਹਨੂੰ। ਮੈਂ ਸੰਨੀ ਰਲਾ ਕੇ ਆਉਣੀ, ਮੈਂ ਬਾਹਰ ਲਾਉਣਾ, ਫਿਰ ਤੁਸੀਂ ਵਗ ਜਾਓ ਹੁਣ।
ਕੀ ਹੋ ਗਿਆ ਜੀ?
ਹੋ ਗਿਆ ਕੀ?
ਕੀ ਹੋ ਗਿਆ?
ਮੈਂ ਮਰ ਜਾ, ਕੀ ਹੋ ਗਿਆ
ਕਿੱਧਰ ਵਗ ਗਿਆ?
ਬਾਈ ਜੀ, ਕੀ ਹੋ ਗਿਆ?
ਕਿੱਧਰ ਵਗ ਗਿਆ?
ਮੈਂ ਦੇਖਦੀ ਕੀ ਹੋ ਗਿਆ ਜੀ।
ਕੋਈ ਨਾ, ਠੀਕ ਹੋ ਜਾਏਗਾ, ਠੀਕ ਆ, ਠੀਕ ਆ, ਸੋਚ ਨਾ ਕਰ।
ਓਹੋ,
ਆਹਾ, ਮੈਂ ਕਿਹਾ ਤੂੰ ਮੇਰੇ ਨਾਲ ਇਹ ਕੰਮ ਬਣਦੀ ਆ ਮਾਰੇ।
ਇਹ ਐਂ ਕਾਹਤੋਂ ਭੱਜ ਕੇ ਆ ਗਿਆ ਬੰਦਾ ਇਹ? ਹੋ ਬਈ, ਐਂ ਹੌਸਲਾ ਰੱਖ ਯਾਰ, ਐਂ ਕੀ ਹੋ ਗਿਆ, ਤੂੰ ਐਂ ਕਿਉਂ ਕਰਦਾ ਹੈਂ?
ਮੈਂ ਤੈਨੂੰ ਕੀ ਦੱਸਾਂ ਬਾਈ ਯਾਰ,
ਨਹੀਂ, ਤੇਰਾ ਕੀ ਲੱਗਦਾ ਬੰਦਾ ਉਹ? ਪਾਪਾ ਤੇਰਾ
ਮੇਰਾ ਸਹੁਰਾ, ਤਾਇਆ ਸਹੁਰਾ ਗਾ।
ਸਹੁਰਾ ਤਾਂ ਹੈ, ਫਿਰ ਤੂੰ ਇੰਨਾ ਕਦੋਂ ਦੁਖੀ ਹੋ ਗਿਆ ਯਾਰ? ਪਰਿਵਾਰ ਵਾਲੇ ਤਾਂ ਰੋ ਨਹੀਂ ਰਹੇ।
ਦੁਖੀ ਨਹੀਂ ਬਾਈ ਯਾਰ, ਉਹ ਕੱਲਾ ਬੰਦਾ ਸੜਾ ਸੜਾਂਗ ਬੰਦਾ ਉਹ। ਜਦੋਂ ਇਹਨਾਂ ਨੇ ਕੁੜੀ ਵਿਆਹੀ ਆ, ਉਹਨੇ ਮੈਨੂੰ ਐ ਕਿਹਾ ਸੀ ਪਰਾਂ ਲਿਆ ਕੇ ਵੀ ਮੈਨੂੰ 5 ਕਿੱਲੇ ਆਉਂਦੇ ਨੇ, ਮੈਂ ਜਦੋਂ ਮਰਨ ਵਾਲਾ ਹੋਇਆ ਤੇਰੇ ਨਾਲ ਵਸੀਅਤ ਕਰਾ ਕੇ ਜਾਊਂ।
ਅੱਛਾ
ਅੱਜ ਭੈਣ ਦੀ ਮਰਾ ਕੇ ਉਹਦਾ ਸੱਪ ਲੜਦਾ ਯਾਰ, ਉਹਦੀ ਭੈਣ ਨੂੰ ਵੀ ਚੜ ਜੂਗੀ। ਬਾਈ ਬਣ ਕੇ 2 ਘੰਟੇ ਨੂੰ ਹੋਰ ਬਚਾਦਾ ਮੈਂ ਕਿਵੇਂ ਨਾ ਕਿਵੇਂ ਕਰਕੇ ਪਟਵਾਰੀ ਨਾਲ ਗੱਲ ਕਰਕੇ ਅੰਗੂਠਾ ਲਵਾ ਲਾ, ਉਸ ਤੋਂ ਬਾਅਦ ਚਾਹੇ ਉਹਦੀ ਮੁੱਕ ਜੇ ਯਾਰ,
ਅੱਛਾ, ਐਂ ਕਰ ਫਿਰ, ਚੱਲ ਬਚਣਾ ਤਾਂ ਊਂ ਮੁਸ਼ਕਲ ਹੀ ਹੈ ਕੰਮ।
ਚਾਹੇ ਮੈਂ ਤਾਂ ਸੰਜੀਵਨੀ ਬੂਟੀ ਮੰਗਾ ਲਾਂ, ਮੈਂ ਉਹ ਵੀ ਲੈ ਦੂੰ ਬਾਈ ਬਣ ਕੇ 2 ਘੰਟੇ।
ਗੱਲ ਤਾਂ ਸੁਣ, ਗੱਲ ਤਾਂ ਸੁਣ, ਜਾਂ ਤਾਂ ਫਿਰ ਸੱਪ ਲਿਆ ਦੇ ਸਾਵਾਂ ਜਿਹੜਾ ਲੜਿਆ ਹੋਇਆ
ਮੈਂ ਸੱਪ ਨਾਲ ਚੱਲ ਜੂ, ਬਚਾ ਲੇਗਾ?
ਜਮਾ, ਮੈਂ ਕਹਿੰਦਾ ਗਰੰਟੀ ਹੈ, ਪਰ ਟਾਈਮ ਘੰਟੇ ਦੇ ਵਿੱਚ ਵਿੱਚ ਸੱਪ ਇੱਥੇ ਹੋਣਾ ਚਾਹੀਦਾ।
ਅੱਧੇ ਘੰਟੇ ਜੀ ਲਿਆ ਬਸ ਤੂੰ ਉਹਨੂੰ, ਮੈਂ ਉਹਨੂੰ ਸਾਹ 'ਚ ਪਾ ਕੇ ਰੱਖੀ, ਸਾਹ ਨਾਲ ਸਾਹ ਚੱਲਦਾ ਹੋਵੇ, ਠੀਕ ਆ?
ਬਸ ਠੀਕ ਹੈ, ਉਹਦੀ ਜ਼ਿੰਮੇਵਾਰੀ ਮੇਰੀ ਹੈ, ਤੂੰ ਸੱਪ ਲਿਆ।
ਹਾਂ, ਸੱਪ ਦੀ ਕੀ ਮੈਂ ਤਾਂ ਸੱਪ ਦਾ ਮਾਂ ਪਿਓ ਵੀ ਫੜ ਲਿਓ, ਅੱਧਾ ਘੰਟਾ ਦੇ ਦੇ।
ਆ ਜੀ ਛੇਤੀ ਫਿਰ, ਕਿਤੇ 2 ਘੰਟੇ ਤੋਂ ਜੇ ਕੰਮ ਲੇਟ ਹੋ ਗਿਆ, ਘੰਟਾ ਡੇਢ ਘੰਟਾ ਤਾਂ ਇਲਾਜ ਤੇ ਵੀ ਲੱਗੂ ਨਾ। ਆ ਜਾ ਕੇ ਨਾ ਮੈਂ ਸੰਨੀ ਚ ਮਾਰਿਆ ਹੱਥ।
ਬੇ ਭਾਈ, ਸਾਨੂੰ ਉਰੇ ਕਾਹਤੋਂ ਲੈ ਆਇਆ ਤੂੰ?
ਉਰੇ ਆਓ ਜੀ, ਮੇਰੀ ਗੱਲ ਸੁਣੋ, ਜੇ ਤਾਇਆ ਬਚਾਉਣਾ ਬਾਈ ਤੇ ਕਹਿੰਦਾ ਨਾਗ ਨੂੰ ਭਾਲ ਕੇ ਲਿਆਓ, ਫੇਰ ਇਲਾਜ ਹੋਊਗਾ।
ਹਾਂ। ਬੇ ਨਾਗ ਨੂੰ ਕਿੱਥੋਂ ਭਾਲਾਂਗੇ? ਤੇਰੇ ਤਾਏ ਲਵੇ ਤਾਂ ਛੱਡਿਆਂ ਦਾ ਇੱਕ ਅੱਧੇ ਨੂੰ ਵਿਚਾਰੇ ਨੂੰ।
ਓ ਜੇ ਊਂ ਵੀ ਮਰ ਜੂ ਤਾਇਆ ਜੇ ਨਾਗ ਨਾ ਭਾਲਿਆ, ਉਹ ਤਾਂ ਬਾਈ ਤਾਂ ਬੈਠਾ ਹੀ ਆ। ਤੁਸੀਂ ਐ ਦੱਸੋ,
ਬੇ ਤੈਨੂੰ ਪਤਾ ਲੱਖਾਂ ਕਰੋੜਾਂ ਚ ਘਾਟਾ ਪੈ ਜਾਊਗਾ।
ਮੇਰੀ ਗੱਲ ਸੁਣੋ, ਤੁਸੀਂ ਐ ਦੇਖੋ ਵੀ ਉਰੇ ਤਾਇਆ ਕਰਦਾ ਕੀ ਤੀਗਾ?
ਆ ਪੌਦ ਨੂੰ ਪਾਣੀ ਲਾਉਣ ਆਇਆ ਤੀ, ਗੜਨ ਆਇਆ ਤੀਗਾ, ਇੱਥੇ ਨੱਕਾ ਲਾ ਕੇ ਗਿਆ ਹੈਗਾ।
ਪੌਦ ਨੂੰ ਪਾਣੀ ਲਾਉਣ ਆਇਆ, ਅੱਗੇ ਪਿੱਛੇ ਦੇਖਿਆ ਸੱਪ ਕਿਸੇ ਨੇ
ਹੋਰ ਗਰਮੀ ਚ ਕਿੱਥੇ ਲਿਆਂਦੇ ਆ? ਆ ਬੇ ਹਾਂ, ਸੱਚ ਕਹਿੰਦੇ ਹੁੰਦੇ ਨੇ, ਆਹ ਐਸੇ ਜਿਹੀ ਨਿਕਲਦਾ ਵੜਦਾ ਮੱਕੀ ਚ ਭਾਈ ਸੱਪ।
ਮੱਕੀ 'ਚ?
ਹਾਂ, ਮੈਨੂੰ ਤਾਂ ਡਰ ਲੱਗਦਾ ਭਾਈ ਸੱਪ ਤੋਂ।
ਬੇ ਕਾਹਨੂੰ ਪੰਗੇ ਲੈਣਾਗਾ, ਰਹਿਣ ਦੇ ਹੁਣ, ਛੱਡ ਪਰਾਂ।
ਬਾਈ ਤੇਰੀ ਪੁੱਤ ਤੇਰੀ ਲੋੜ ਆ ਸਾਨੂੰ।
ਕਿਉਂ ਮਰ ਜਾਣ ਦੇ?
ਮਰ ਜਾਣ ਦੇ ਨਹੀਂ ਕਿਹਾ ਮੈਂ ਵੀ
ਬੇ ਖਾਈ
ਹਾਂ ਫਿਰ ਅੱਗੇ ਪੰਗੇ ਲੈਣਾ ਹੈ ਤਾਇਆ, ਜੇ ਕੋਈ ਰੱਬ ਦਾ ਜੀ ਆ ਤਾਇਆ।
ਹੁਣ।
ਬੇ ਖਾਈ ਹੰਡਾਈ ਬੈਠਿਆ ਤੇਰਾ ਤਾਇਆ ਤਾਂ।
ਆਏ ਨਹੀਂ ਮੈਂ ਕਹਿੰਦੀ। ਹਾਂ
ਸੋ ਕਾਹਨੂੰ ਜੀ, ਤੁਹਾਨੂੰ ਪਤਾ ਨਹੀਂ ਲੋਕ ਗੇਮਾਂ ਪਾਉਣ ਨੂੰ ਫਿਰਦੇ ਨੇ ਤਾਏ ਤੇ, ਪਰ ਮੈਂ ਨਹੀਂ ਐ ਪਾਉਣ ਦਿੰਦਾ ਜਿੰਨਾ ਚਿਰ ਮੈਂ ਜਿਉਣਾ।
ਕਿਹੜੀਆਂ ਗੇਮਾਂ?
ਚਲੋ ਹੁਣ ਸਭ ਨੂੰ ਹੀ ਪਤਾ ਹੈਗਾ। ਆ ਜਾਓ ਭਲਾਓ ਕਿਹਨਾਂ ਕਰਨਾ ਕਰਨਾ ਬੜੋ, 1 2 3 ਆ ਜਾਓ।
ਹਾਏ ਨਹੀਂ ਡਰ ਲੱਗ। ਅੱਛਾ ਆ ਜਾ ਆ ਜਾ, ਕੁਛ ਨਹੀਂ ਮੈਂ ਭਾਲਣਾ ਪਊਗੀ ਸੱਪ ਦਾ।
ਮੰਨਦਾ ਮੰਨਦਾ ਵੀ ਕੀ ਹੈ।
ਨਹੀਂ ਭੱਜਿਆ ਭੱਜਿਆ।
ਖਿੰਡ ਜਾ ਖਿੰਡ ਜਾ ਖਿੰਡ ਜਾ, ਇੱਧਰ ਤੋਂ ਹੋ ਜਾ ਕੁਛ ਕੁਛ ਪਰਾਂ ਨਹੀਂ ਹੋ ਜਾ।
ਵੇ ਦਿਖਦਾ ਤਾਂ ਹੈ ਨਹੀਂ ਕਿਸੇ ਪਾਸੇ।
ਇੱਧਰ ਦੀ ਪੈੜ ਪੂੜ ਦਾ ਥਿਆਵੇ ਨਾ ਮੇਰਾ ਸਾਹੇ ਸੂਹੇ ਲੋਟ, ਫੇਰ ਤਾਂ ਬੰਦਾ ਭਾਲ ਦੂ।
ਲੈ ਆਪ ਕਿੱਧਰ ਲੰਘ ਗਿਆ ਹੁਣ ਇਹ?
ਆਏ ਹਾਏ, ਪਤਾ ਨਹੀਂ ਕਿੱਧਰ ਟੱਪ ਗਿਆ।
ਕਿਤੇ ਆਪਣੇ ਲੜਾ ਕੇ ਆਪ ਲੰਘ ਜੇ।
ਬੇ ਭੱਜਿਆ।
ਉਹ ਮਈਆ ਮਈਆ, ਡਰੋ ਨਾ ਮੱਲਾ, ਉਹ ਮਈਆ ਮਈਆ, ਡਰੋ ਨਾ, ਮੈਂ ਤਾਂ ਐਂ ਦੀ ਆਇਆ, ਇੱਧਰ ਦੀ ਵੜ ਕੇ ਐਂ ਦੀ ਆਇਆ ਮੈਂ ਤਾਂ।
ਕਿਆ ਗਿਆ? ਕਿਆ ਨਹੀਂ ਬੇ, ਕਿਆ ਗਿਆ?
ਆਇਆ ਤਾਂ ਹੈ ਨਹੀਂ।
ਹਟ ਜਾ ਬੀਬੀ, ਕਿਉਂ ਧੱਕੇ
ਉਹ ਮਰ ਜਾ ਬੇ ਭਾਈ ਵੇ, ਕੀ ਆ ਬੇ ਬੌਲੀਆਂ ਕਰ ਰੱਖਿਆ ਤਾਂ। ਆ ਜਾ ਇਹਦੇ ਮਾਂਗਰੇ ਆ ਜਾ, ਮਾਂਗਰੇ ਆ ਜਾ, ਉਰਾਂ ਦੀ ਆ ਜਾ ਤੇ ਮਾਂਗਰ ਦੀ ਆ ਜਾ।
ਉਹ ਮੇਰੇ ਮਾਂ ਕਰਨਾ, ਉਹ ਮੇਰੇ ਮਾਂ ਕਰਨਾ।
ਆਏ ਹਾਏ ਵੇ ਕੰਜਰਾ, ਬਚਨੇ ਜ਼ਿਆਦੇ ਇਹਦੇ ਚ ਤਾਂ ਕੀ ਕਰੂਗਾ ਕੋਈ?
ਹਟ ਜਾ ਬੀਬੀ ਏ।
ਹੈਂ, ਇੱਕ ਤਾਂ ਪਹਿਲਾਂ ਬੈਦ ਦੇ ਪਿਆ, ਦੂਜੇ ਇਹ ਡੇਗਣਾ ਪਊਗਾ।
ਜਾ। ਓਹੋ, ਆਪਾਂ ਵੀ ਡਿੱਗਾਂਗੇ ਨਾਲ, ਆਪਾਂ ਕਿਹੜਾ ਬਚਾਂਗੇ?
ਖਿੱਚਣਾ ਖਿੱਚਣਾ ਖਿੱਚਣਾ। ਭਾਈ ਪੁੱਠੇ ਕੰਮ ਕਰਦਾ ਜਿੰਨੇ ਕਰਦਾ ਤੇਰਾ ਪ੍ਰਾਹੁਣਾ।
ਹਾਏ ਹਾਏ
ਚੱਲ ਬੇ, ਹਾਏ ਹਾਏ, ਲੈ ਆ ਜਾ, ਆ ਥੱਲੇ ਨਾ, ਥੱਲੇ ਨਾ ਲੱਗਣ ਦੇ ਕਰਚਿਆਂ ਤੇ, ਤੂੰ ਹੀ ਆ ਜਾ ਕਰ, ਆ ਜਾ ਆ ਜਾ ਆ ਜਾ, ਇਹਦੇ ਵਿਚਾਲੇ ਜਾ, ਆ ਜਾ।
ਹਾਂ, ਹਾਏ ਸੱਪ। ਹਾਂ ਹਾਂ ਹਾਂ
ਹਾਏ ਹਾਏ
ਹਾਏ ਹਾਏ, ਮਰ ਗਈ ਮੈਂ ਤਾਂ। ਹਾਏ
ਹਾਂ
ਹਾਏ ਮੇਰੇ ਰੱਬਾ, ਕੋਈ ਦੀਂਦਾ ਵੀ ਨਹੀਂ ਹੈਗਾ ਵੀ ਕਿਸੇ ਨੂੰ ਕਹਿ ਇਹ।
ਮੇਰੀ ਤਾਂ ਬਾਂਹ ਵੀ ਟੁੱਟੀ ਪਈ ਆ, ਕਿਵੇਂ ਲਿਜਾਵਾਂਗੇ ਇਹਨੂੰ ਚੱਕ ਕੇ ਆਪਾਂ ਬੈੱਡ ਦੇ?
ਚੱਲ ਕੁਛ ਨਹੀਂ ਹੁੰਦਾ, ਉੱਥੇ ਤੱਕ ਲੈ ਚੱਲ ਕੇ ਮੱਟ ਕੋਲੋਂ, ਫਿਰ ਤਾਂ ਬਾਣ ਚ ਤੱਕ ਨਹੀਂ ਬਣਾਂਗੇ। ਆ ਜਾ। ਹੈ ਨਹੀਂ ਤਾਂ ਕਿਤੇ ਊਂ ਤਾਂ ਨਹੀਂ ਮਰ ਗਿਆ।
ਹਟ ਜਾ।
ਇਹ ਲੈ ਚੱਕ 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 ਚੱਕ,
ਹਾਏ, ਕਿੱਥੋਂ ਦੁਖੀ ਕਰਿਆ ਕੰਜਰ ਨੇ, ਤਪਾ ਮਾਰਿਆ।
ਆ ਜਾ। ਉਹ ਢਿੱਡ ਇਕੱਠਾ ਕਰਤਾ ਮੇਰਾ ਵੀ ਇਹਨੇ ਤਾਂ। ਓਹੋ, ਸਾਰੀ ਮੱਕੀ ਲੱਤ ਤੀ ਪਲੇਗ ਦੇ ਜਾਣੇ ਨੇ, ਬਣਿਆ ਨਾਗ ਭਾਲਣ ਦਾ। ਹੋ।
ਦੇਖ ਓਏ,
ਇਹਦਾ ਜੋੜਾ ਹੈ।
ਇਹਦੇ ਨਾਲ ਦੀ ਲੜਿਆ ਤੇਰੇ।
ਜਮਾਂ ਹੀ ਸਾਮਾਂ ਹੀ ਤੀ, ਐਡਾ ਹੀ ਤੀ ਕਾਲਾ ਨਾਗ ਦੀ,
ਕਿਉਂ ਗੱਪ ਵੱਢੀ ਜਾਂਦਾ? ਇਹ ਤਾਂ ਬਾਹਰਲੇ ਦੇਸ਼ ਹੈ, ਇੱਥੇ ਆਪਣੇ ਤਾਂ ਸੱਪ ਹੀ ਨਹੀਂ ਹੈਗਾ ਇਹ।
ਐਡੇ ਹੀ ਤੀ ਡਾਂਗ ਵਰਗਾ ਤੀ।
ਨਹੀਂ, ਉਹ ਤਾਂ ਹੋਰ ਵੈਰਾਈਟੀ ਹੋਊ ਕੋਈ ਉਹ।
ਇਹ ਹੋਰ ਕਿਤੇ ਨੇ।
ਹਾਂ, ਇਹ ਤਾਂ ਬਾਹਰ ਨੇ।
ਮੋਬਾਈਲ ਜਾਂ ਤੇਰਾ ਬਹੁਤ ਵੱਡਾ।
ਇਹ ਮੇਰੇ ਮੁੰਡੇ ਨੇ ਭੇਜੀ ਸੀ ਕੈਨੇਡਾ ਤੋਂ, ਇੱਕ ਮੁੰਡਾ ਮੈਂ ਕੈਨੇਡਾ ਗਿਆ ਹੋਇਆ।
ਇਹ ਤਾਂ ਸਰਾਲ ਆ ਨਾ, ਇਹ ਬਹੁਤ ਟਾਪ ਦਾ।
ਹਾਂ, ਇਹ ਸਰਾਲ ਆ ਜੀ ਇਹ। ਹਾਂ
ਇਹ ਮੈਂ ਕਹਿੰਦਾ ਨਹਿਰ 'ਚ ਵੀ ਹੁੰਦੀ ਆ ਆਪਣੇ।
ਮੈਂ ਤੈਨੂੰ ਐਂ ਕਹਿੰਦਾ ਸੀ, ਚਾਹ ਪੀਣੀ ਆ?
ਹਾਂ, ਚਾਹ ਤਾਂ ਜੇ ਤਾਂ ਕਾਰਡ ਲਵਾਏਗਾ ਫਿਰ ਤਾਂ ਚਾਹ ਪੀ ਲਾਂਗੇ।
ਹੈਂ, ਕਾਰਡ ਕੂੜ ਵਾਲੀ ਲਿਹਾਜ਼ ਨਹੀਂ ਹੈਗੀ, ਚਾਹ ਪੀਣੀ ਆ?
ਤਾਇਆ ਕੀ ਹੋ ਗਿਆ ਹੈ?
ਰੱਖਦਾ ਨਹੀਂ।
ਹਾਂ ਬੇਟਾ, ਦਵਾਈ ਲੈਣੀ ਕੋਈ?
ਓਏ ਓਏ,
ਖੜ ਜਾ, ਮੈਂ ਕਹਿੰਦਾ ਮਰੀਜ਼ ਆ, ਦਵਾਈ ਲੈਣੀ ਕੋਈ?
ਹਾਂ ਨਹੀਂ, ਤਾਇਆ ਜੀ ਨੇ ਮੇਰੇ।
ਅੱਛਾ ਠੀਕ ਆ, ਠੀਕ ਆ।
ਹਾਂ ਚੱਲ ਚੱਲੀਏ ਤਾਇਆ ਫਿਰ। ਸੁਨਾਮ ਯਾਰ ਖੜੇ ਨੇਗੇ ਸਾਰੇ, ਉਹ ਬਸ ਫੋਟੋ ਕਰਾਉਣੀ ਆ ਤਹਿਸੀਲਦਾਰ ਦੇ।
ਕਿੱਧਰ ਜਾਣਾ ਹੈ?
ਉਹ ਜ਼ਮੀਨ ਜੀ ਦਾ ਭਰਾ ਨਿਬੜੂ ਕੰਮ ਯਾਰ।
ਉਹ ਮੈਥੋਂ ਤਾਂ ਤੁਰਿਆ ਨੀ।
ਓਹੋ ਪੁੱਤ, ਇਹ ਨਹੀਂ ਜਾ ਸਕਦਾ, ਇਹਦਾ ਸੱਪ ਬਹੁਤ ਜ਼ਹਿਰੀਲਾ ਲੜਿਆ, ਤਾਂ ਬਸ ਸਾਹਾਂ ਤੇ ਕੰਮ।
ਕੀ ਹੋ ਗਿਆ ਜੀ?
ਆਏ
ਮੇਰੀ ਗੱਲ ਤਾਂ ਸੁਣੋ, 10 ਮਿੰਟ ਨਾਲ ਇਹਦੀ ਕਿਧਰੇ ਨਹੀਂ ਜਾਨ ਨਿਕਲਦੀ, ਬਥੇਰੀ ਜ਼ਹਿਰ ਐ ਚ।
ਦੇਖ ਲਓ ਤੁਸੀਂ, ਰਿਸਕ ਨਾ ਲਓ, ਮੈਂ ਤਾਂ ਹੀ ਦਾਖਲ ਕਰੀ ਬੈਠਾ ਇਹਨੂੰ।
ਪਤਾ ਮੇਰੀ ਗੱਲ ਸੁਣੋ ਜੀ, ਮੈਂ ਸਵੇਰ ਦਾ ਫਿਰਦਾਗਾ, ਤਹਿਸੀਲਦਾਰ ਇਦੋਂ ਬਾਅਦ ਜਾਊਗਾ ਬਾਹਰੇ ਜਵਾਕਾਂ ਲਵੇ
ਅੱਛਾ
ਬਾਗ ਜਾਣ ਦੇ ਪਰਾਂ ਯਾਰ, ਬਾਗ ਜਾਣ ਦੇ।
ਘੁੰਮਣ। ਹੁਣ ਇਹਦੀ ਫੋਟੋ ਰਹਿੰਦੀ ਆ ਕੱਲੀ, ਸਾਰੀਆਂ ਫਾਈਲਾਂ ਫੁੱਲਾਂ ਕੰਮ ਹੋਇਆ ਪਿਆਗਾ ਗੁੱਠੇ
ਨਾ ਮੈਥੋਂ ਖੜਿਆ ਨਹੀਂ ਜਾਣਾ
ਦੇਖ ਲਓ ਭਾਈ ਤੁਹਾਡੇ ਪਰਿਵਾਰ
ਹੈ।
ਫੋਟੋ 'ਚ ਤੱਕ।
ਕੋਈ ਨਾ ਕੋਈ ਨਾ, ਆ ਜਾ ਤੂੰ। ਮੇਰੀ ਗੱਲ ਤਾਂ ਸੁਣ, ਨਾਲ ਤੈਨੂੰ ਚਾਹ ਨਾਲ ਪਤੀਸਾ ਖਵਾਉਂ ਉੱਥੇ
ਨਾ ਨਾ।
ਚੱਕ ਬਈ।
ਹੈ, ਨਾਲੇ ਤੈਨੂੰ ਉਹ ਦਵਾ ਕੇ ਲੈ ਕੇ ਆਊਂ ਜਿਹੜਾ ਕੇਣ ਜਿਹਾ ਨਹੀਂ ਹੁੰਦਾ ਦਾਰੂ ਵਾਲਾ, ਜਿਹੜਾ ਤੂੰ ਕਹਿਣਾ ਨਾ ਨਵੀਂ ਚੱਲੀ ਆ। ਆ ਚੱਲੀਏ।
ਬੀਅਰ
ਹਾਂ ਆ ਜਾ ਆ ਜਾ, ਹੋਰ ਖੋਰਾ ਹੋ ਆ ਜਾ।
ਨਾ ਫਿਰ ਮੈਂ ਕਹਿੰਦਾ ਖੜ ਜਾ ਯਾਰ, ਮੇਰੀ ਗੱਲ ਸੁਣ ਲੈ,
ਬਾਹਰੇ ਗੱਡੀ ਖੜੀ ਆ।
ਬੇਟੇ, ਇਹਦੇ ਨਾਗ ਜ਼ਹਿਰੀਲਾ ਲੜਿਆ, ਤੂੰ ਰਿਸਕ ਨਾ ਲੈ,
ਵੈਦ ਜੀ, ਮੇਰੀ ਗੱਲ ਸੁਣੋ ਜੀ, ਮੈਂ ਤੁਹਾਡੀ ਇੱਜ਼ਤ ਕਰਦਾਗਾ, ਇਹ ਮੇਰਾ ਤਾਇਆ ਹੈਗਾ, ਮੈਨੂੰ ਇਹਦਾ ਮੈਂ ਇਹਦਾ ਰਾਗ ਰਾਗ ਦਾ ਜਾਣੂ, ਇਹਦੇ ਕੀ ਸੱਪ ਲੜਿਆ, ਕਿਵੇਂ ਸੱਪ ਲੜਿਆ ਹੈਗਾ।
ਆਹ ਦੇਖ ਲੈ, ਮੂੰਹ ਤੇ ਬੈਠਾ ਸਾਵਾਂ।
ਜੇ ਕਿਤੇ ਸੱਪ ਦਿਸ ਜੇ, ਇਹ ਖੇਤ ਨਹੀਂ ਆਂਦਾ 10 ਦਿਨ। ਸੱਪ ਇਹਦੇ ਲੜਨਾ ਦੂਰ ਦੀ ਗੱਲ, ਇਹਦਾ ਕੰਜ ਤੋਂ ਡਰ ਜਾਂਦਾ ਹੈਗਾ। ਖੜਾ ਜਾ ਤਾਇਆ, ਆਇਆ ਜਾ, ਖੜਾ ਹੋ।
ਚੱਲ ਲੈ ਜਾਓ ਫਿਰ, ਲੈ ਜਾਓ।
ਚੱਲ ਚੱਲ ਆ ਜਾ।
ਮੇਰੀ ਗੱਲ ਸੁਣ ਲੈ।
ਹਾਂ।
ਆ ਬੈਠਾ ਸਾਵਾਂ ਬੈਦ, ਇਹਨੂੰ ਪੁੱਛ ਲੈ ਸੱਪ ਲੜਿਆ ਹੋਇਆ ਕਿ ਨਹੀਂ।
ਹਾਂ, ਕੋਈ ਗੱਲ ਨਹੀਂ, ਮੈਂ ਵੈਦ ਦੀ ਵੀ ਜਾਣਦਾ ਚਰਚੇ।
ਨਾ ਕਰ।
ਉਹ ਕੇਸ ਨਿਬੜ ਗਿਆ ਸੀ, ਉਹ ਪੈਸੇ ਹੀ ਗਲਤ ਲੈ ਗਿਆ ਸੀਗਾ ਦਵਾਈ ਦੇ।
ਕਿਹੜਾ? ਚੱਲ ਐਂ ਤਾਂ ਫਿਰ ਹੁੰਦਾ ਹੀ ਰਹਿੰਦਾ ਉਹ ਤਾਂ।
ਚਲੋ ਕੋਈ ਨਾ, ਕੋਈ ਨਾ, ਆ ਜਾ ਤਾਇਆ।
ਛੁੱਟੀ ਦੇਵਾਂ ਫਿਰ ਕੱਟ ਕੇ ਮੈਂ?
ਮੇਰੀ ਗੱਲ ਸੁਣੋ ਜੀ, ਮੈਨੂੰ ਤਾਂ ਅੱਧਾ ਘੰਟਾ ਲੋੜ ਆ ਗਈ, ਉਦੋਂ ਬਾਅਦ ਜਿਹਦੀ 10 ਦਿਨ ਰੱਖ ਲਿਓ ਉਹਨੂੰ।
ਅੱਛਾ
ਆਇਆ ਤਾਇਆ, ਚੱਲੀਏ।
ਉਹ ਗੱਲ ਪੱਕੀ ਦੀ ਫਿਰ।
ਕਿਹੜੀ?
ਉਹ
ਉਹ ਲੈ ਕੇ ਆਵਾਂਗੇ ਹੋਰ ਹੁਣ।
ਉਹ ਮੈਂ ਕਹਿਣਾ ਫਿਰ ਜੇ ਉਹ ਲਿਆਉਂਗੇ ਕੇਨ ਜੱਕ ਆਪਣਾ ਫੜ ਲੈ।
ਮੇਰਾ ਕੰਮ ਹੋ ਜਾਣ ਦੇ, ਡੱਬਾ ਲਿਆਉਂ ਚੱਕ ਕੇ ਮੈਂ ਤਾਂ। ਆ ਜਾ ਤਾਇਆ, ਆ ਜਾ।
ਬਸ ਠੀਕ
ਚੱਲ ਫਿਰ ਐਂ ਤਾਂ ਵਜਨ ਆਉਂਦਾ।
ਬਸ ਦੇਖ ਲੈ ਜਿਵੇਂ ਲੋਟ ਲੱਗਦਾ।
ਹਾਂ, ਆ ਜਾ, ਆ ਜਾ। ਹੋਊ
ਚੱਲ ਮੈਂ ਤਾਂ ਆਉਣ ਜਾਣੀ ਕਰੂੰ। ਹਾਂ,
ਠੀਕ ਹੈ ਠੀਕ ਹੈ, ਬਚਤ ਰੱਖੀ ਬਸ।
ਹੋਰ ਤਾਇਆ, ਗੱਡੀ ਸਟਾਰਟ ਕਰੀ ਆ, ਸਾਰੇ ਬਾਹਰੇ ਖੜੀ ਨਾ ਜਾ।
ਚੰਗਾ।
ਓਏ ਚੱਪਲਾਂ ਤਾਂ ਮੇਰੀਆਂ ਲੈ ਜਾ। ਬਸ ਹੁਣ ਉੱਠੂ ਇਹ, ਪਰਾਂ ਹੋ ਜਾਊ ਚੰਗਾ। ਆ ਆ ਆ ਆ ਲੱਤ ਹੱਥ ਚੱਕ, ਲੱਤ ਹੱਥ ਚੱਕ। ਬਸ
ਲੈ ਪਾਣੀ ਪੀ ਲੈ ਪੁੱਤ, ਪਾਣੀ
ਬਸ, ਉੱਠ ਖੜਿਆ, ਉੱਠ ਖੜਿਆ ਤਾਂ ਬਸ ਚੱਕ ਚੱਲ ਚੱਕ।
ਠੀਕ ਹੋ ਜੀ ਤੁਸੀਂ?
ਕੀ ਕਿਹਾ ਤੀ ਵੀ ਉੱਠੂਗਾ।
ਲੈ, ਪਾਣੀ ਪੀ ਲੈ।
ਪੀ ਲੈ ਪਾਣੀ, ਪੀ ਲੈ।
ਕਿਵੇਂ, ਠੀਕ ਆ ਪੁੱਤ ਤੂੰ?
ਹੁਣ ਤਾਂ ਕੁਛ ਹੁੰਦਾ ਹੀ ਨਹੀਂ, ਜੇ ਹੋਣਾ ਹੁੰਦਾ ਮੱਕੀ 'ਚ ਹੀ ਹੋ ਜਾਂਦਾ। ਇਹ ਤਾਂ ਦਵਾਈ ਤਕੜੀ ਸੰਘਾਤੀ ਮੈਨੂੰ ਹੁਣ।
ਤਾਇਆ ਬਚ ਗਿਆ, ਤਾਇਆ ਬਚ ਗਿਆ।
ਹੈਂ? ਉਹ ਤੂੰ ਆਪਦੀ ਸੋਚ ਕਰ ਲੈ, ਸਾਲਾ ਹੋਇਆ ਤਾਏ ਦਾ।
ਹਜੇ ਵੀ ਤਾਏ ਦੀ ਸੋਚ,
ਬਸ ਲੋਟ ਹੈ ਹੁਣ ਤੂੰ। ਇਹਨੂੰ ਐਂ ਕਰੋ ਜੀ,
ਹਜੇ ਤਾਏ ਦੀ ਸੋਚ ਕਰਦਾ, ਦੇਖ ਲੈ।
ਤਾਏ ਨੂੰ ਮਿਲਿਆਇਓ।
ਕਾਲੀਆਂ ਕਾਲੀਆਂ ਮਿਰਚਾਂ ਪੀਸ ਕੇ ਨਿੰਬੂ ਦਾ ਟੁਕੜਾ ਪਾ ਕੇ ਉਹ ਦੇ ਦਿਓ।
ਹਾਂ,
ਤਾਇਆ,
ਆਪਦੀ ਸੋਚ ਨਹੀਂ ਹੈਗੀ, ਤਾਏ ਦੀ ਸੋਚ ਹੋਈ ਵੀ ਹੈ, ਤਾਇਆ ਠੀਕ ਹੈ।
ਖੜਾ ਹੋ ਜਾ, ਖੜਾ ਮਾੜਾ ਜਾ, ਹੋ ਜਾ ਖੜਾ, ਹੋ ਜਾ, ਹੋ ਜਾ, ਬਸ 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 ਬਸ।
ਤਾਇਆ, ਤਾਏ
ਹੈਂ, ਤਾਇਆ ਤਾਂ ਬਾਗਿਆ, ਉਹਦਾ ਪਾਰਟੀ ਹੋਣ ਵਾਲੀ ਐ।
ਪਾਰਟੀ ਹੋਣ ਵਾਲੀ ਆ।
ਹਾਂ,
ਤਾਏ ਨੂੰ ਕੌਣ ਲੈ ਗਿਆ ਤਾਏ ਨੂੰ?
ਉਹਦਾ ਪਤਾ ਨਹੀਂ, ਕਹਿੰਦਾ ਮੇਰਾ ਤਾਇਆ ਲੱਗਦਾ, ਉਹ ਲੈ ਗਿਆ। ਕਹਿੰਦਾ ਵੀ ਐਂ ਕਰਕੇ ਮੈਂ ਕਚਹਿਰੀ 'ਚ ਕਹਿੰਦਾ ਜ਼ਮੀਨ ਉਹ ਲਵਾ ਕੇ ਲਿਆਉਣੀ ਆਪਦੇ।
ਅੱਛਾ, ਮੇਰਾ ਮੁੰਡਾ ਲੈ ਗਿਆ ਹੁਣ।
ਹਾਂ, ਤੁਹਾਡਾ ਮੁੰਡਾ ਲੈ ਗਿਆ।
ਓਏ ਬੂਆ ਮਰ ਜਾ ਬੇ, ਕੀ ਹੋ ਗਿਆ?
ਜੀ।
ਬਸ ਦਿਲ ਤੇ ਨਾ ਲਾਈਂ, ਦਵਾਈ ਅਸਰ ਕਰਨੋਂ ਹਟ ਜੂ। ਹੈਲੋ, ਹੈਗਾ।
ਆ ਤਾਇਆ ਮਰ ਕਿਉਂ ਨਹੀਂ ਗਿਆ ਉਹ ਜਾਣ ਤੋਂ ਪਹਿਲਾਂ?
ਨਾ ਤੈਨੂੰ ਕੀ ਹੋ ਗਿਆ ਪੁੱਤ? ਮੁੰਡਾ ਲੈ ਕੇ ਗਿਆ ਮੇਰਾ, ਉਹਨੂੰ ਕੋਲ ਕੋਈ ਬਗਾਨਾ ਲੈ ਗਿਆ?
ਉਹ ਜ਼ਮੀਨ ਕਰਾਊ ਭੈਣ ਦਾ ਖਸਮ।
ਫਿਰ ਜ਼ਮੀਨ ਉਹਦੀ ਜ਼ਮੀਨ ਆ ਪੁੱਤ, ਉਹਨੂੰ ਤਾਂ ਕਰਾਉਣੀ ਆ।
ਤਾਇਆ ਓਏ,
ਇਹ ਕਾਹਤੋਂ ਰੋਂਦਾ ਕੁੜੇ?
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਬੀਬੀ, ਇਹ ਹੋਇਆ ਕੀ ਹੈ?
ਬਾਈ ਓਏ।
ਸਾਡੀ ਜ਼ਮੀਨ ਆ, ਸਾਡੇ ਨਾਂ ਹੋਊਗੀ, ਇਹਨੂੰ ਕੀ ਹੋ ਗਿਆ?
ਹਾਂ ਲੈ ਦੱਸ।
ਚੱਲ ਤੁਸੀਂ ਇਹਨੂੰ ਸਾਂਭੋ, ਮੇਰਾ ਤਾਂ ਸੰਨੀ ਦਾ ਟਾਈਮ ਹੋ ਗਿਆ ਦੁਬਾਰੇ।